ਵੀ ਦੁੱਖ ਲੱਗ ਰਿਹਾ ਵੀ ਸਰਪੰਚੀ ਗਈ ਹੱਥ ਚੋਂ ਜਾਂ ਫਿਰ?
ਤੇ ਜਿਹੜੇ ਮੇਰੇ ਨਾਲ ਬੈਠ ਕੇ ਖਾਂਦੇ ਪੀਂਦੇ ਤੇ ਜੀ ਪਰ ਮੈਂ ਅਹਿਸਾਨ ਕਰੇ ਵੇ ਤੇ।
ਨਹੀਂ ਵੀ ਪਿੰਡ 'ਚ ਸਰਪੰਚੀ ਉਹ ਸਹਿਮਤੀ ਹੋਵੇ।
ਸਹਿਮਤੀ ਪਿੰਡ ਦੀ ਹੁੰਦੀ ਹੈ। ਸਹਿਮਤੀ ਸ਼ਬਦ ਬਹੁਤ ਬੜਾ ਹੁੰਦਾ, ਵਧੀਆ ਹੁੰਦਾ ਪਿੰਡ ਖਾਤਰ, ਪਰ ਸਹਿਮਤੀ ਧਿਰਾਂ ਦੀ ਨਹੀਂ ਹੁੰਦੀ।
ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦੇ ਹੁਣ ਪੱਖ 'ਚ ਨਹੀਂ ਕਿ ਤੁਸੀਂ ਚਾਹੁੰਦੇ ਕਿ ਵੋਟਾਂ ਪੈਣ।
ਹਾਂਜੀ।
ਇਹਨਾਂ ਦੀ ਵਾਰਡ 'ਚ ਨਾ ਜਨਾਨੀ ਦੀ ਸੀਟ ਆ ਗਈ, ਪਰ ਮਨੀ ਕਹਿੰਦਾ ਵੀ ਮੈਂ ਤਾਂ ਜਨਾਨੀ ਦੇ ਵਿਰੁੱਧ ਖੜਨਾ ਹੀ ਖੜਨਾ। ਇਹ ਵੋਟਾਂ ਪੈਣੀਆਂ ਚਾਹੀਦੀਆਂ, ਜਿੱਦਾਂ ਤੁਹਾਡੇ ਤੇ ਪਹਿਲਾਂ ਸਹਿਮਤੀ ਹੋਈ ਸੀਗੀ, ਮਤਲਬ ਦੁੱਖ ਹੈ ਉਸ ਚੀਜ਼ ਦਾ ਕਿ ਨਹੀਂ ਜੀ?
ਅਫਸੋਸ ਤਾਂ ਇਹ ਹੋਇਆ ਵੀ ਜਦੋਂ ਮੈਂ ਪੰਚ ਦਾ ਹੈ ਵੀ ਇਸ ਵਾਰ ਤੁਹਾਨੂੰ ਸਰਪੰਚ ਬਣਾਉਣਾ।
ਹਾਂਜੀ। ਬਿਲਕੁਲ ਜੀ।
ਮਨ ਨੂੰ ਅਫਸੋਸ ਹੋਇਆ, ਮੈਂ ਇੰਨਾ ਅਫਸੋਸ ਹੋਇਆ, ਮੈਂ ਇੱਕ ਦੋ ਦਿਨ ਘਰ ਤੋਂ ਵੀ ਬਾਹਰ ਨਹੀਂ ਨਿਕਲਿਆ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ bindisohali channel ਤੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਸਰਪੰਚੀ ਦਾ ਮਾਹੌਲ ਪੂਰਾ ਗਰਮਾਇਆ ਹੋਇਆ ਹੈ, ਸੋ ਅਸੀਂ ਗੱਲ ਕੀਤੀ ਵੱਖ-ਵੱਖ ਧਿਰਾਂ ਨਾਲ, ਜਿਨ੍ਹਾਂ ਚੋਂ ਕੁਝ ਬੰਦੇ ਸਹਿਮਤੀ ਲਈ ਸਹਿਮਤ ਨੇ ਤੇ ਕੁਝ ਸਹਿਮਤੀ ਲਈ ਸਹਿਮਤ ਨਹੀਂ ਹੈ। ਸੋ ਤੁਹਾਡਾ ਕੀ ਨਜ਼ਰੀਆ, ਤੁਸੀਂ ਜਰੂਰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਕਿਉਂਕਿ ਜੇ ਮੇਰੇ ਤੋਂ ਪੁੱਛਿਆ ਜਾਵੇ ਤਾਂ ਮੈਂ ਸਹਿਮਤੀ ਲਈ ਹਾਂ ਹੈ, ਕਿਉਂਕਿ ਜੇ ਪਿੰਡ ਦਾ ਭਲਾ ਹੁੰਦਾ ਹੈ ਤਾਂ ਸਹਿਮਤੀ ਹੋਣੀ ਜ਼ਰੂਰੀ ਹੈ। ਚੀਜ਼ ਆ ਰਹੀ ਹੈ, ਕੋਈ ਵਿਕਾਸ ਹੋ ਰਿਹਾ ਤਾਂ ਅਸੀਂ ਸਹਿਮਤੀ ਦੇ ਨਾਲ ਹੈ, ਬਟ ਹਰੇਕ ਬੰਦੇ ਦਾ ਆਪਣਾ ਨਜ਼ਰੀਆ ਹੈ। ਸੋ ਤੁਸੀਂ ਦੱਸਿਓ ਤੁਹਾਡਾ ਕੀ ਨਜ਼ਰੀਆ ਹੈ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ। ਕਮ ਔਨ। ਗੱਲ ਜੀ, ਇਹ ਸਾਡੇ ਪਿੰਡ ਦਾ ਮਨੀ ਸੋਹਾਲੀ, ਮਨੀ ਬੰਗੜ ਡੀਜੇ, ਡੀਜਿਆਂ ਦਾ ਕੰਮ ਕਰਦਾ ਮੁੰਡਾ। ਕਹਿੰਦੇ ਵੀ ਜਦੋਂ ਜਨਰਲ ਸੀਟ ਸੀਗੀ, ਸਹਿਮਤੀ ਹੋ ਰਹੀ ਸੀ, ਉਦੋਂ ਸਭ ਤੋਂ ਵੱਧ ਰੌਲਾ ਪਾਇਆ ਸੀ ਮਨੀ ਨੇ ਵੀ ਮੈਂ ਤਾਂ ਸਰਪੰਚੀ ਦੇ ਫਾਰਮ ਭਰਨੇ, ਪਿੰਡ ਦੇ ਗਰੁੱਪ 'ਚ ਧੁੱਕੀ ਵੱਢ ਕੇ ਰੱਖੀ। ਫਿਰ ਚਲੋ ਘੁੰਮ ਫਿਰ ਕੇ ਵੋਟ ਹੋਈ ਆਪਣੀ ਉਹਦੀ ਰਿਜ਼ਰਵ ਹੋਈ ਹੈ ਨਾ ਤੇਜੀ, ਤੇ ਉਦੋਂ ਇਹਦੇ ਬੋਲਿਆ ਨਹੀਂਗਾ। ਚੱਲ ਉਹ ਤੋਂ ਬਾਅਦ ਹੁਣ ਰੌਲਾ ਆਇਆ ਵੀ ਭਾਈ ਇਹਨਾਂ ਦੀ ਵਾਰਡ 'ਚ ਨਾ ਜਨਾਨੀ ਦੀ ਸੀਟ ਆ ਗਈ, ਪਰ ਮਨੀ ਕਹਿੰਦਾ ਵੀ ਮੈਂ ਤਾਂ ਜਨਾਨੀ ਦੇ ਵਿਰੁੱਧ ਖੜਨਾ ਹੀ ਖੜਨਾ।
ਦੀ ਸੀਟ ਨਹੀਂ ਹੈਗੀ। ਮੇਰੇ ਕਰਾਲੀ ਫਾਰਮ ਭਰ ਹੋਏ, ਮੇਰੇ ਮੋੜ ਕਾ ਦਿਖਾ ਦਿੰਦਾ, ਜੇ ਜਨਾਨੀ ਹੁੰਦੀ ਨਾ ਜਦੀ ਫਾਰਮ ਭਰਤੇ। ਪਰ ਅੱਜ ਮੈਂ ਤਹਿਸੀਲ ਮਾ ਜਾ ਰਿਹਾ।
ਹਾਂ।
ਉੱਥੇ ਜਾ ਕੇ ਮੈਂ ਆਹ ਪੰਚੀ ਵਾਲੇ ਫਾਰਮ ਕੈਂਸਲ ਕਰਨੇ, ਸਰਪੰਚੀ ਦੇ ਆਜ਼ਾਦ ਵਿੱਚ ਦੇ ਚੋਣ ਲੜੂੰਗਾ ਮੈਂ ਸੋਹਾਲੀ ਕੇ ਤੇ।
ਮਤਲਬ ਵੀ ਤੁਹਾਨੂੰ ਸਹਿਮਤੀ ਮਨਜ਼ੂਰ ਨਹੀਂ ਹੈਗੀ ਹੁਣ ਵਾਲੇ?
ਸਹਿਮਤੀ ਮਨਜ਼ੂਰ ਨਹੀਂ ਹੈਗੀ।
ਵੀ ਹੁਣ ਤੁਸੀਂ ਚਾਹੁੰਦੇ ਵੀ ਤੁਸੀਂ ਸਰਪੰਚੀ ਤੇ ਲੜਨਾ?
ਬਸ, ਅੱਜ ਮੈਂ ਜਾ ਰਿਹਾ।
ਵਿੱਚ ਨੂੰ ਰੌਲਾ ਜਿਹਾ ਆਇਆ ਸੀ, ਕਹਿੰਦੇ ਵੀ ਹੁਣ ਤੁਸੀਂ ਐਮਐਲਏ ਦੇ ਭਰ ਦਿਓ 5 ਤਰੀਕ ਤੇ ਬਾਅਦ।
ਐਮਐਲਏ ਦੇ ਬਾਅਦ ਮੈਂ ਪਹਿਲਾਂ ਪਿੰਡ ਦਾ ਨਿਪਟਾਰਾ ਕਰ ਲਈਏ ਕੁਛ।
ਨਹੀਂ, ਹੁਣ ਮਤਲਬ ਤੁਸੀਂ, ਉਹ ਲਾਡੀ ਆ ਦਹੀਂ ਥੋੜੇ ਜੇ ਅੱਕ ਟੱਕ ਬਹੁਤ ਚੱਕੀ ਫਿਰਦਾ ਬਾਈ ਉਹ। ਨਹੀਂ, ਫਿਰ ਹੁਣ ਤੁਸੀਂ ਮਤਲਬ ਕਹਿਣ ਦਾ ਭਾਵ ਵੀ ਸਹਿਮਤੀ ਦੇ ਹੱਕ 'ਚ ਜਮਾ ਨਹੀਂ ਗੇ, ਜ਼ੀਰੋ ਹੈ।
ਜਮਾ ਨਹੀਂ ਹੈਗੀ।
ਤੁਹਾਨੂੰ ਪੁੱਛਿਆ ਨਹੀਂ ਜੀ ਸਹਿਮਤੀ 'ਚ ਕੱਲ ਤੁਹਾਨੂੰ?
ਕੱਲ ਦੀ ਉਹ ਗੱਲ ਹੈ, ਮੈਂ ਆਪਣਾ ਪਿੰਡ ਦਾ ਮੇਨ ਹੈ, ਚਾਹੇ ਪੰਚ ਹੈ, ਸਰਪੰਚ ਹੈ।
ਹਾਂਜੀ।
ਬੰਦੇ ਨੂੰ ਮੈਂ ਕੱਲ ਇੱਕ ਨੂੰ ਕਿਹਾ, ਮਹਾ ਮੇਰੇ ਫਾਰਮ ਭਰਾ।
ਹਾਂ।
ਉਹ ਬੰਦੇ ਨੇ ਕਿਆ ਕਰਿਆ, ਮੇਰੇ ਨਾਲ ਵੀ ਹੈਗੀ ਉੱਠਣੀ ਬੈਠਣੀ, ਇਹੋ ਜਿਹੀ ਗੱਲ ਨਹੀਂ, ਪਰ ਉਹ ਇੱਕ ਹੋਰ ਬੰਦਾ ਗਿਆ ਪਤਾ ਪੰਚ ਬਣਨ, ਉਹਦੀ ਬਾਂਹ ਫੜ ਕੇ ਅੰਦਰ ਲੈ ਕੇ ਗਿਆ। ਮੈਂ ਕਿਆ ਗੱਲ, ਮੈਂ ਪਿੰਡ ਦਾ ਨਹੀਂ ਤਾਂ?
ਧੱਕਾ ਕਰਦੇ ਜਾਣੀ ਕਿ।
ਧੱਕਾ ਕਰਿਆ।
ਵੀ ਮਤਲਬ ਤੁਹਾਨੂੰ ਬੋਲਣ ਦਾ ਹੱਕ ਨਹੀਂ ਹੈ।
ਕਹਿੰਦਾ ਪਾਰਟੀ ਬਾਜੀ ਨਹੀਂ, ਮੈਂ ਕਹਿੰਦਾ ਪਾਰਟੀ ਬਾਜੀ ਇਸ ਵਾਲੀ।
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਕਿ ਵੀ ਕਹਿਣ ਨੂੰ ਕੁਝ ਕਹੀ ਜਾਓ, ਲੇਕਿਨ ਵੀ ਤੁਹਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ।
ਹਾਂ, ਬਸ, ਬਸ।
ਵੀ ਤੁਸੀਂ ਜੋ ਮਤਲਬ ਚਾਹੁੰਦੇ ਕਿ ਸਹਿਮਤੀ 'ਚ ਸਾਨੂੰ ਵੀ ਬੁਲਾਇਆ ਜਾਵੇ, ਸਾਡਾ ਪੱਖ ਰੱਖਿਆ ਜਾਵੇ, ਉਹ ਚੀਜ਼ ਨਹੀਂ ਹੋਈ।
ਹਾਂ, ਹੁਣ ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਸਾਡੇ ਗੁਰੂ ਘਰ ਦਾ ਉਸਾਰੀ ਦਾ ਕੰਮ ਚੱਲਦਾ, ਠੀਕ ਹੈ?
ਹਾਂ।
ਕਿ ਸਾਰੇ ਸਰਪੰਚੀ ਪੰਚੀ ਨੂੰ ਸਾਰੇ ਪਿੰਡ ਦੇ ਪੈਸੇ ਖਾਣੇ ਨੂੰ। ਮੈਂ ਤਾਂ ਇਹ ਕਹਿਣਾ ਬਾਈ, ਸਾਡੇ ਗੁਰਦੁਆਰੇ ਦਾ ਉਸਾਰੀ ਦਾ ਕੰਮ ਚੱਲਦਾ, ਉਹਦੇ ਵਾਸਤੇ ਬਾਈ ਲਾਗਤ ਦਿੱਤੀ ਜਾਵੇ, ਮੈਂ 2 ਲੱਖ ਰੁਪਏ ਦਿੰਦਾ, ਮੈਨੂੰ ਸਹਿਮਤੀ ਨਾਲ ਬਣਾਓ ਸਰਪੰਚ।
ਵੀ ਜਿਹੜਾ ਸਰਪੰਚ ਸਹਿਮਤੀ ਨਾਲ ਬਣ ਰਿਹਾ, ਉਹ ਗੁਰਦੁਆਰਾ ਸਾਹਿਬ ਨੂੰ 2 ਲੱਖ ਰੁਪਏ ਦੇਵੇ, ਤਾਂ ਕਿ ਕੰਮ ਗੁਰਦੁਆਰਾ ਸਾਹਿਬ ਦਾ ਨੇਪਰੇ ਚੜ੍ਹ ਸਕੇ, ਸਿਰੇ ਚੜ੍ਹ ਸਕੇ।
ਮੈਂ ਦਊਂਗਾ।
ਤੇਜੀ ਵਾਲੇ ਜੀ, ਗੱਲ ਠੀਕ ਹੈ?
ਠੀਕ ਹੈ ਬਾਈ, ਜੋ ਹਾਂਜੀ।
ਸਹਿਮਤ ਹੋ? ਗੱਲ ਤਾਂ ਚਲੋ ਵਧੀਆ ਕਹੀ ਹੈ ਮਨੀ ਨੇ ਵੀ ਬਾਈ 2 ਲੱਖ ਰੁਪਏ ਗੁਰਦੁਆਰਾ ਸਾਹਿਬ ਨੂੰ ਦਿਓ, ਤੇ ਬਾਕੀ ਹਨਾ ਜੋ ਵੀ ਅਪਡੇਟ ਹੈ ਜਲਦੀ ਦੇਵਾਂਗੇ। ਹੁਣ ਤੁਸੀਂ ਜਾਣੀ ਕਿ ਸਹਿਮਤੀ ਦੇ ਹੱਕ
ਇਹਦੇ ਨਾਲ ਸਾਨੂੰ ਅੱਕ ਢੱਕ ਲਿਆਵੇ ਪਹਿਲਾਂ ਵੱਢ ਕੇ।
ਅਸੀਂ ਵੋਟ ਪਾਉਂਗੇ, ਸਾਨੂੰ ਹੱਕ ਢੱਕ ਲੇਗਾ ਬਾਈ ਪਹਿਲਾਂ। ਚਲੋ, thank you ਜੀ, ਬਹੁਤ ਬਹੁਤ ਧੰਨਵਾਦ ਆ। ਜਰੂਰ ਅੱਗੇ ਦਾ ਵਾਰਤਾਲਾਪ ਆ, ਸਾਰੇ ਸਰਪੰਚਾਂ ਨੂੰ ਮਿਲਦੇ ਆ, ਜਿਹੜੇ ਜਿਹੜੇ ਬਣੇ ਆ, ਜਿਨ੍ਹਾਂ ਦੇ ਨਾਮ ਆਏ ਸੀ, ਸਾਰਿਆਂ ਨਾਲ ਗੱਲਬਾਤ ਕਰਾਂਗੇ, ਜਰੂਰ ਸ਼ੇਅਰ ਕਰਾਂਗੇ। ਧੰਨਵਾਦ ਜੀ। ਤੁਹਾਨੂੰ ਗੁਜ਼ਰ ਰਹੇ ਸੀ ਸੋਨੀ ਲਾਣੇਦਾਰ, ਆਪਾਂ ਨੇ ਲਿਆ ਇਹਨੂੰ ਘੇਰ ਬਾਈ ਨੂੰ। ਬਾਈ ਜੀ, ਅੱਜ ਕੱਲ ਸਰਪੰਚੀ ਪੂਰੇ ਜੋਰਾਂ ਸ਼ੋਰਾਂ ਤੇ ਹੈ, ਮੌਸਮ ਪੂਰਾ ਐਨ ਛਾਇਆ ਹੋਇਆ। ਸੋ ਹੁਣੇ ਹੁਣੇ ਕੱਲ ਦੀ ਖਬਰ ਹੈ, ਕੱਲ ਇੱਕ ਮੋਤਬਰ ਬੰਦਿਆਂ ਨੇ, ਪਿੰਡ ਦਿਆਂ ਨੇ ਇਕੱਠ ਕਰਿਆ ਸੀਗਾ, ਜਿਹਦੇ ਵਿੱਚ ਗੁਰਿੰਦਰ ਸਿੰਘ ਗਿੰਦੂ ਨੂੰ ਸਰਪੰਚ ਐਲਾਨਿਆ ਗਿਆ। ਤੁਸੀਂ ਕਿਵੇਂ ਦੇਖਦੇ ਹੋ ਕਿ ਤੁਸੀਂ ਖੁਸ਼ ਹੋ, ਸਹਿਮਤੀ ਹੋਈ ਹੈ, ਜਾਂ ਤੁਸੀਂ ਵੋਟਾਂ ਦੇ ਪੱਖ ਚੋਂ ਕਿੱਦਾਂ ਦੇਖਦੇ ਹੋ ਨਜ਼ਰੀਏ ਨੂੰ ਪੂਰੇ ਨੂੰ? ਕਿਉਂਕਿ ਕਈ ਬੰਦੇ ਦੇ ਜਿਹੜੇ ਸੁਝਾਅ ਸਾਨੂੰ ਆਏ ਹੈ, ਉਹ ਕਹਿੰਦੇ ਵੀ ਸਾਨੂੰ ਸੱਦਿਆ ਨਹੀਂ, ਸਾਨੂੰ ਪਤਾ ਨਹੀਂ ਵੀ ਇਕੱਠ ਹੋਇਆ, ਤੇ ਕਈ ਕਹਿੰਦੇ ਆ ਵੀ ਪੁੱਛਿਆ ਨਹੀਂ ਗਾ, ਸਿਰਫ 10-20 ਬੰਦਿਆਂ ਨੇ ਕਰ ਲਿਆ। ਤੁਹਾਡਾ ਕਿਆ ਵਿਚਾਰ ਹੈ ਇਹਦੇ ਬਾਰੇ?
ਮੈਂ ਤਾਂ ਕਹਿੰਦਾ ਵੀ ਜਿਹੜੀ ਸਹਿਮਤੀ ਹੁੰਦੀ ਹੈ, ਸਹਿਮਤੀ ਪਿੰਡ ਦੀ ਹੁੰਦੀ ਹੈ। ਸਹਿਮਤੀ ਸ਼ਬਦ ਬਹੁਤ ਬੜਾ ਹੁੰਦਾ, ਵਧੀਆ ਹੁੰਦਾ, ਪਿੰਡ ਖਾਤਰ ਚੰਗੇ ਵਾਸਤੇ ਹੁੰਦਾ, ਪਰ ਸਹਿਮਤੀ ਧਿਰਾਂ ਦੀ ਨਹੀਂ ਹੁੰਦੀ ਵੀ ਦੋ ਧਿਰਾਂ ਆਪਸ ਵਿੱਚ ਇਕੱਠੀਆਂ ਹੋ ਕੇ ਸਹਿਮਤੀ ਕਰ ਗਈਆਂ। ਸਹਿਮਤੀ ਹੁੰਦੀ ਪਿੰਡ ਦੀ, ਸਹਿਮਤੀ ਹੁੰਦੀ ਸਾਂਝੀ ਜਗ੍ਹਾ, ਸਹਿਮਤੀ ਹੁੰਦੀ ਹੈ ਅਨਾਊਂਸਮੈਂਟ ਕਰਾ ਕੇ ਪਿੰਡ ਦੇ ਮੋਹਤਬਰ ਬੰਦਿਆਂ ਦੇ ਬਿਨਾਂ ਜਿਹੜੇ ਹੋਰ ਵੀ ਹੈ ਧਮਾਤੜ ਵਰਗੇ, ਉਹਨਾਂ ਦੀ ਵੀ ਸਲਾਹ ਲੈਣੀ ਚਾਹੀਦੀ ਹੈ।
ਬਿਲਕੁਲ।
ਜਿਹੜੇ ਅੱਜ 20-25 ਜਣੇ ਇਕੱਠ ਕਰਕੇ ਸਰਪੰਚ ਐਲਾਨ ਸਕਦੇ ਆ, ਉਹ ਕੱਲ੍ਹ ਨੂੰ ਸਾਨੂੰ ਪੁੱਛ ਲੂੰਗੇ ਬਈ?
ਨਹੀਂ, ਬਿਲਕੁਲ।
ਉਹਨਾਂ ਨੇ ਕੱਲ੍ਹ ਨੂੰ ਯਾਰ ਅੱਜ ਸਾਡੀ ਕੋਈ ਸਲਾਹ ਨਹੀਂ ਲਈ ਹੈਗੀ, ਕੱਲ੍ਹ ਨੂੰ ਕੌਣ ਸਾਤੇ ਸਲਾਹ ਲੈ ਲੂੰਗਾ? ਸਹਿਮਤੀ ਕਿਸੇ ਧਿਰ ਦੀ ਨਹੀਂ ਚਾਹੀਦੀ। ਸਹਿਮਤੀ ਹੋਣਾ ਚੰਗੀ ਗੱਲ ਹੈ, ਪਰ ਸਹਿਮਤੀ ਪਿੰਡ ਦੀ ਚਾਹੀਦੀ ਹੈ, ਪਿੰਡ ਦੀ ਸਾਂਝੀ ਜਗ੍ਹਾ ਚਾਹੀਦੀ। ਜੇ ਕਿਸੇ ਲੀਡਰ ਨੇ ਆਉਣਾ ਹੋਵੇ, ਪੰਜ ਪੰਜ ਅਨਾਊਂਸਮੈਂਟਾਂ ਕਰਕੇ ਲੋਕਾਂ ਦਾ ਇਕੱਠ ਕਰਿਆ ਜਾਂਦਾ ਪਿੰਡਾਂ ਵਿੱਚ। ਬਾਹਰ ਦੇ ਪਿੰਡਾਂ ਦੇ ਬੰਦੇ ਬੁਲਾ ਬੁਲਾ ਕੇ ਕੁਰਸੀਆਂ 'ਤੇ ਬਿਠਾਲੇ ਜਾਂਦੇ ਆ। ਬਾਹਰ ਦੇ ਪਿੰਡਾਂ ਨੂੰ ਵੀ ਕੁਰਸੀਆਂ ਬਿਠਾਲ ਕੇ ਇਕੱਠ ਦਿਖਾਇਆ ਜਾਂਦਾ ਵੀ ਸਾਡੇ ਪਿੰਡ ਲੀਡਰ ਆਇਆ ਏ।
ਬਿਲਕੁਲ।
ਫੇਰ ਜਦੋਂ ਕੋਈ ਇਹੋ ਜਿਹਾ ਕਾਰਜ ਹੋਣਾ ਹੁੰਦਾ ਏ, 5 ਸਾਲਾਂ ਖਾਤਰ ਸਰਪੰਚ ਨੂੰ ਚੁਣਨਾ ਹੁੰਦਾ, ਸਰਪੰਚ ਪੰਚ ਇਹ ਗੱਲਬਾਤ ਚੁਣਿਆ ਜਾਂਦਾ ਵੀ ਸਾਡੀ ਆਵਾਜ਼ ਬਣੇ ਕੱਲ੍ਹ ਨੂੰ। ਜੇ ਕੋਈ ਗੱਲਬਾਤ ਹੋਵੇ ਸਾਡੇ ਨਾਲ ਧੀਆਂ ਭੈਣਾਂ ਦਾ ਸਾਂਝੀ ਹੋਵੇ ਤੇ ਖੜੇ ਜਾ ਕੇ ਲੋਕਾਂ ਦੀ ਆਵਾਜ਼ ਬਣੇ, ਉਹ ਉਹਨੂੰ ਸਰਪੰਚ ਚੁਣਿਆ ਜਾਂਦਾ ਏ। ਇਹ ਗੱਲਾਂ ਨਾਲ ਥੋੜੀ 20-25 ਜਣਿਆਂ ਨੇ ਇਕੱਠ ਕਰਕੇ ਸਰਪੰਚ ਬਣਾ ਕੇ ਸਾਡੇ ਪਰ ਥੋਪਿਆ ਜਾਵੇ, ਉਹ ਕੋਈ ਗੱਲ ਨਹੀਂ ਹੁੰਦੀ। ਸਾਂਝੀ ਜਗ੍ਹਾ ਹੋਵੇ, ਸਹਿਮਤੀ ਹੋਣਾ ਚੰਗੀ ਗੱਲ ਹੈ।
ਨਹੀਂ, ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕਹੀ, ਆਪਾਂ ਐਗਰੀ ਹਾਂ ਤੁਹਾਡੀ ਗੱਲ ਨਾਲ।
ਸੋ ਹੁਣ ਤੁਸੀਂ ਵੀ ਮਤਲਬ ਮੈਂ ਅੱਜ ਸਵੇਰੇ ਮਨੀ ਨੂੰ ਵੀ ਮਿਲਿਆ ਸੀਗਾ ਬੰਗੜ ਨੂੰ, ਉਹ ਕਹਿੰਦਾ ਵੀ ਅਸੀਂ ਤਾਂ ਸਹਿਮਤ ਨਹੀਂ ਗੇ। ਮੇਰੇ ਕੋਲ ਇਹਦੇ 'ਚ ਬਲੌਗ 'ਚ ਪਾਇਆ ਹੋਇਆ, ਆਪਾਂ ਜ਼ਰੂਰ ਸ਼ੇਅਰ ਕਰਾਂਗੇ ਲੋਕਾਂ ਨਾਲ। ਸੋ ਬਾਕੀ ਉਹਦੇ ਵਿਚਾਰ ਕਰਾਂਗੇ। ਬਾਕੀ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ, ਇਹਨੂੰ ਆਪਾਂ ਜਲਦੀ ਸ਼ੇਅਰ ਕਰਾਂਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸੋਹਣੀ ਲਾਣੇਦਾਰ ਜੀ। ਸਰਪੰਚੀ ਨੇ ਦੁਨੀਆ ਟੈਨਸ਼ਨ 'ਚ ਪਾਈ ਪਈ ਹੈ, ਇਕੱਠ ਪੂਰਾ ਹੋਈ ਜਾਂਦਾ, ਸਮਝ ਆਉਂਦੀ ਨਹੀਂ ਵੀ ਕਿਆ ਕਰੇ, ਵੀ ਵੋਟਾਂ ਦੇ ਪੱਖ ਮਾ ਕਿ ਸਹਿਮਤੀ ਦੇ ਪੱਖ ਮਾ ਬਾਈ। ਆਪ ਟੈਨਸ਼ਨ 'ਚ ਪਾਏ ਪਏ ਸਰਪੰਚੀ ਨੇ ਬਾਈ ਸਾਰੇ। ਇਹ ਨੇ ਸਾਡੇ ਅੰਕਲ ਸਰਦਾਰ ਸਰਜੰਗ ਸਿੰਘ ਸ਼ੇਰਗਿੱਲ, ਜਿਹੜੇ ਕਿ ਪਹਿਲਾਂ ਜਨਰਲ ਸੀਟ ਚੋਂ ਸਰਪੰਚ ਦੀ ਦਾਅਵੇਦਾਰੀ ਲਈ ਚੁਣੇ ਗਏ ਸੀ ਪਿੰਡ ਵੱਲੋਂ, ਫਿਰ ਰਿਜ਼ਰਵ ਹੋ ਗਈ ਸੀਟ, ਰੱਬ ਜਾਣਦਾ ਵੀ ਹਨਾ ਕਿੱਦਾਂ ਹੋਈ ਕਿਵੇਂ ਨਹੀਂ ਹੋਈ। ਚਲੋ ਫਿਰ ਥੋੜ੍ਹਾ ਜਿਹਾ ਕੁ ਲੱਗਿਆ ਵੀ ਰਿਜ਼ਰਵ ਸੀਟ ਹੋਣ ਤੋਂ ਬਾਅਦ ਵੀ ਸ਼ਾਇਦ ਸਰਪੰਚੀ ਨਿਕਲ ਗਈ, ਕਿਉਂਕਿ ਪਿਛਲੀ ਵਾਰ ਇੱਕ ਵੋਟ ਨਾਲ ਹਾਰੇ ਸੀਗੇ, ਥੋੜ੍ਹਾ ਦੁੱਖ ਸੀ, ਸਾਰੇ ਪਿੰਡ ਨਾਲ ਦੁੱਖ ਕਰਿਆ ਤਾਂ ਇਸ ਵਾਰ ਸਾਰਾ ਪਿੰਡ ਖੁਸ਼ ਸੀ ਵੀ ਸਹਿਮਤੀ ਨਾਲ ਸਰਪੰਚ ਚੁਣਿਆ ਜਾ ਰਿਹਾ। ਦੋ ਵਾਰ ਇਕੱਠ ਵੀ ਹੋਇਆ ਹੱਕ 'ਚ, ਪਰ ਹੁਣ ਜਾਣੀ ਕਿ ਸੀਟ ਰਿਜ਼ਰਵ ਹੈ। ਸੋ ਹੁਣ ਪੁੱਛਦੇ ਅੰਕਲ ਨੂੰ ਵੀ ਤੁਹਾਨੂੰ ਕਿੱਦਾਂ ਵੀ ਮਹਿਸੂਸ ਹੋ ਰਿਹਾ, ਵੀ ਦੁੱਖ ਲੱਗ ਰਿਹਾ ਵੀ ਸਰਪੰਚੀ ਗਈ ਹੱਥ 'ਚੋਂ ਜਾਂ ਫਿਰ ਤੁਸੀਂ ਸਹਿਮਤੀ ਦੇ ਹੱਕ 'ਚੋਂ?
ਸ਼ੁਕਰੀਆ bindisohali ਦਾ, ਜਿਹਨੇ ਮੇਰੇ ਪ੍ਰਤੀ ਆ ਇੰਟਰਵਿਊ ਲੈਣ ਦਾ ਜਾਂ ਅਫਸੋਸ ਵੀ ਜਤਾਇਆ ਇਹਨਾਂ ਨੇ ਵੀ ਆਪਣੇ ਮਨ ਤੋਂ, ਕਿਉਂਕਿ ਬੇਟਾ ਸਾਡਾ ਪਹਿਲਾਂ ਤੋਂ ਹੀ ਸਾਡੇ ਨਾਲ ਜੁੜਿਆ ਵਾ ਕਬੱਡੀ ਤੋਂ। ਅਸੀਂ ਪਹਿਲਾਂ ਕਬੱਡੀ ਟੂਰਨਾਮੈਂਟ ਕਰਾਉਂਦੇ ਤੇ ਉਧਰ ਤੋਂ। ਚਲੋ ਜੀ, ਇਹ ਜਦੋਂ ਸਾਡੀ ਅੱਜ ਤੇ ਅਸੀਂ ਲੋਹੜੀ ਵਾਲੇ ਦਿਨ ਤੇ ਇੱਕ ਦਿਨ ਪਹਿਲਾਂ ਅਸੀਂ ਆਪਣੇ ਗੇੜੇ ਪਰ ਇਕੱਠ ਕਰਿਆ। ਵੈਸੇ 5-4 ਸਾਲ ਤੋਂ ਲੋਕ ਕਹਿਣ ਲੱਗ ਗਏ ਤੇ ਵੀ ਪਿਛਲੀ ਵਾਰ ਜਦ ਇਹ ਇੱਕ ਵੋਟ ਤੇ ਪਿੱਛੇ ਰਹਿ ਗਿਆ, ਉਹ ਅਸੀਂ ਮਖਤਾ ਇਹਦਾ ਮਾਰਨਾ, ਪਿੰਡ ਵਾਲਿਆਂ ਨੇ ਉਹ ਕਰ ਲਿਆ। ਉਸ ਟਾਈਮ ਵੀ ਮੈਂ ਕਵਰ ਕੈਂਡੀਡੇਟ ਦੇ ਕਾਗਜ਼ ਭਰੇ ਵੇ ਤੇ।
ਬਿਲਕੁਲ ਜੀ।
ਉਹ ਟਾਈਮ ਵੀ ਮੈਂ ਪਿੰਡ ਵਾਲਿਆਂ ਦਾ ਧੰਨਵਾਦ ਹਾਂ। ਉਹ ਕਹਿੰਦੇ ਵੀ ਜੇ ਤੂੰ ਊਈਓ ਭਰਦਾ ਕਾਗਜ਼ ਪਿੰਡ ਵਾਲਿਆਂ ਨੂੰ ਕਹਿ ਕੇ ਕਵਰ ਕੈਂਡੀਡੇਟ ਦੇ ਉੱਪਰ ਤੇ ਉਹ ਮੁਰਲੇ ਦੇ ਕਾਗਜ਼ ਰੱਦ ਹੋ ਗਏ, ਮੈਨੂੰ ਫਿਰ ਖੜਨਾ ਪੈ ਗਿਆ ਮੈਨੂੰ। ਉਹ ਕਹਿੰਦੇ ਵੀ ਨਾ ਤੂੰ ਆਪਣਾ ਇਕੱਲਾ ਨਾਂ ਦਿੰਦਾ ਨਾ ਪਹਿਲਾਂ, ਅਸੀਂ ਜਦ ਵੀ ਸਹਿਮਤੀ ਨੂੰ ਤਿਆਰ ਸੀ। ਮੈਂ ਸਾਰੇ ਪਿੰਡ ਦਾ 1400 ਵੋਟ ਹੈ, 2000 ਆਬਾਦੀ ਹੈ, ਮੈਂ ਉਹਨਾਂ ਦਾ ਕੋਟ ਕੋਟ ਧੰਨਵਾਦ ਹਾਂ ਜਿਹੜਾ ਮੇਰੇ ਪਰ ਇੰਨਾ ਵਿਸ਼ਵਾਸ ਇੱਕ ਨਿਮਾਣੇ ਜਿਹੇ ਸਿੱਖ ਪਰ ਔਰ ਬੰਦੇ ਪਰ ਜਤਾਇਆ, ਇਨਸਾਨ ਪਰ, ਹੈਂ।
ਜੀ, ਜੀ।
ਇਸ ਵਾਰ ਮੈਨੂੰ ਇੱਕ ਦੁੱਖ ਹੋਇਆ ਜੀ, ਜਨਰਲ 5 ਵਜੇ ਸੀ ਜਨਰਲ ਰਹੀ ਉੱਥੇ ਸ਼ਾਮ ਨੂੰ।
ਬਿਲਕੁਲ।
ਅਚਾਨਕ ਫੋਨ ਆ ਜਾਂਦਾ ਏ, ਐਸੀ ਜਨਰਲ ਟੈਪ ਹੋਈ ਵੀ ਹੈ ਸਾਰੇ ਪਿੰਡਾਂ ਦੀ, ਸਾਡੇ ਪਿੰਡ ਦੀ ਐਸੀ ਜਦੇ ਪੈਨ ਨਾਲ ਕੱਟ ਕਰੀ ਵੀ ਹੈ, ਸਭ ਨੂੰ ਪਤਾ, ਪ੍ਰੂਫ ਹੈ, ਮੈਂ ਉਹਦੇ ਪਰ ਵੀ ਪਾਇਆ ਆਪਣੇ ਗਰੁੱਪਾਂ ਵਿੱਚ।
ਬਿਲਕੁਲ ਜੀ।
ਹੈਂ ਜੀ, ਉਹ ਟਾਈਮ ਇਹ ਦੁੱਖ ਲੱਗਿਆ ਜਦ ਮੈਨੂੰ ਪਤਾ ਲੱਗਿਆ ਇਹਦੇ ਵਿੱਚ ਉਹ ਬੰਦੇ ਨਹੀਂ ਸੀ ਜਿਹੜੇ ਮੇਰੇ ਕੋਲ, ਚਲੋ ਮੈਂ ਤਾਂ ਕਿਸੇ ਨੂੰ ਮੰਨਦਾ ਹੀ ਨਹੀਂ ਆਪਣਾ ਦੂਜਾ, ਉਹ ਵਿੱਚ ਉਹ ਤੇ ਜਿਹੜੇ ਮੇਰੇ ਨਾਲ ਬੈਠ ਕੇ ਖਾਂਦੇ ਪੀਂਦੇ ਤੇ ਜੀ ਪਰ ਮੈਂ ਅਹਿਸਾਨ ਕਰੇ ਵਿੱਚ। ਹੈਂ ਜੀ।
ਬਿਲਕੁਲ ਜੀ।
ਉਹ ਬੰਦੇ ਤੇ ਉਹ ਫਿਰ ਮੈਂ ਇੱਕ ਫਿਰ ਉਹ ਬੰਦੇ ਨੂੰ ਕਹਾਵਤ ਵੀ ਕਹੀ ਹੈ ਵੀ ਇੱਕ ਰਾਜਾ ਤਾਂ ਹੁਣ ਮੇਰੇ ਯਾਦ ਨਹੀਂ, ਉਹ ਮੈਂ ਤੁਹਾਨੂੰ ਥੋੜ੍ਹੀ ਜਿਹੀ ਸ਼ਾਰਟ ਮਾ ਕਹਾਵਤ ਸੁਣਾਉਂਦਾ ਵੀ ਉਹਨੂੰ ਸਜ਼ਾ ਦੇ ਦਿੱਤੀ ਵੀ ਇਹਦੇ ਪੱਥਰ ਮਾਰਨੇ ਸਭ ਨੇ ਪਿੰਡ ਨੇ, ਜਿਹੜੇ ਨੇ ਪਿੰਡ ਨੇ, ਜਿਹੜਾ ਨਹੀਂ ਮਾਰੂਗਾ ਉਹਨੂੰ ਸੂਲੀ ਚੜ੍ਹਾਇਆ ਜਾਊਗਾ।
ਉੱਥੇ ਫਿਰ ਜਿਸ ਤਰ੍ਹਾਂ ਹੁਣ ਬਿੰਦੀ ਹੈ, ਹੈਂ, ਇਹ ਮੇਰਾ ਦੋਸਤ ਹੋਵੇ, ਮੈਂ ਕਿਹਾ ਵੀ ਪੱਥਰ ਤਾਂ ਮੈਂ ਮਾਰ ਨਹੀਂ ਸਕਦਾ, ਮੇਰਾ ਦੋਸਤ ਹੈ, ਮੈਂ ਉੱਥੇ ਫੁੱਲ ਮਾਰਿਆ।
ਹਾਂਜੀ ਜੀ।
ਪਰ ਬਿੰਦੀ ਨੇ ਫਿਰ ਉੱਥੇ ਕਿਹਾ, ਕਹਿੰਦਾ ਵੀ ਗੈਰਾਂ ਦੇ ਪੱਥਰਾਂ ਦਾ ਦੁੱਖ ਕੋਈ ਨਹੀਂ, ਜਦੋਂ ਮਿੱਤਰਾਂ ਨੇ ਫੁੱਲ ਮਾਰਿਆ ਮੇਰੀ ਰੂਹ ਅੰਬਰਾਂ ਤੱਕ ਰੁਕੀ। ਉਹ ਗੱਲ ਮੈਂ ਹੁਣ ਵੀ ਸੀਨੇ 'ਚ ਰੜਕਦੀ ਹੈ।
ਬਿਲਕੁਲ,
ਇਹ
ਕਿਉਂਕਿ ਨਾਲ ਰਹਿਣੇ ਵਾਲੇ ਹੀ ਧੋਖਾ ਕਰ ਗਏ, ਦਗਾ ਕਰ ਗਏ, ਵੀ ਜਾਣੀ ਕਿ ਰਿਜ਼ਰਵ ਕਰਾ ਗਏ, ਜਨਰਲ ਸੀਟ ਤੜਵਾ ਗਏ, ਕਿਉਂਕਿ ਇੱਕ ਇਹ ਪੱਖ ਜਮਾਂ ਹੀ ਸਾਫ਼ ਹੋ ਗਿਆ ਸੀਗਾ ਕਿ ਤੁਸੀਂ ਸਰਪੰਚ ਬਣੋਗੇ।
ਧੋਖਾ ਕਰ ਗਏ। ਹਾਂਜੀ, ਬੁੱਕਲ ਦੇ ਸੱਪ ਤੇ ਜੀ ਉਹ। ਹਾਂ ਹਾਂਜੀ ਹਾਂਜੀ ਹਾਂ ਬਣੋਗੇ। ਇਹ ਮੈਨੂੰ ਪੂਰਾ ਯਕੀਨ ਹੋ ਗਿਆ ਤਾਂ ਵੀ ਜਨਰਲ ਵੀ ਹੋਈ ਵੀ ਸੀਟ, ਪਤਾ ਵੀ ਆਟੋਮੈਟਿਕ ਜਨਰਲ ਹੈ ਇਹ। ਚਲੋ ਉਹ ਤੋਂ ਬਾਅਦ ਮੈਂ ਫਿਰ ਇਸ ਗੱਲ ਦਾ ਮੈਨੂੰ ਅਫਸੋਸ ਨਹੀਂ ਮੈਂ ਸਰਪੰਚ ਨਹੀਂ ਬਣਾ, ਇਸ ਗੱਲ ਦਾ ਅਫਸੋਸ ਹੈ ਵੀ ਉਹ ਕੱਟ ਕੇ ਕਿਉਂ ਕਰਾਈ, ਜੇ ਕਿਸੇ ਨੂੰ ਉਹ ਤਾਂ ਮੇਰੇ ਨਾਲ।
ਪਹਿਲਾਂ ਹੀ ਸਹਿਮਤੀ 'ਚ ਕਹਿ ਦਿੰਦੇ ਵੀ ਇਹ ਸਾਨੂੰ ਮਨਜ਼ੂਰ ਨਹੀਂ ਹੈ।
ਹਾਂਜੀ, ਮਨਜ਼ੂਰ ਨਹੀਂ। ਊਂ ਜੇ ਇਲੈਕਸ਼ਨ ਲੜਨਾ ਤਾਂ ਰਿਜ਼ਰਵ ਵਾਲਾ ਵੀ ਲੜ ਸਕਦਾ ਤਾਂ ਜੇ ਕਿਸੇ ਨੂੰ ਉਹ ਤਾਂ ਮੇਰੇ ਨਾਲ ਇਲੈਕਸ਼ਨ ਲੜਦੇ, ਫਿਰ ਮੈਨੂੰ ਮਾਤ ਨਹੀਂ, ਹਾਰ ਜਿੱਤ ਹੁੰਦੀ ਉਹ ਕੁਦਰਤ ਦੀ ਜਿਹਨੇ ਵਡਿਆਈ ਬਖਸ਼ਣੀ।
ਬਿਲਕੁਲ ਜੀ, ਬਿਲਕੁਲ
ਹਾਂਜੀ, ਫਿਰ ਉਸ ਤੋਂ ਬਾਅਦ ਜਿਹੜੇ ਪਿੰਡ ਵਾਲੇ ਕਹਿੰਦੇ, ਕੁਛ ਸੱਜਣ ਕਹਿੰਦੇ, ਬਾਕੀ ਨਹੀਂ, 5 7 10, ਵੀ ਸਰਜੰਗ ਸਿੰਘ ਦੇ ਘਰ ਇਕੱਠ ਕਿਉਂ ਹੋਇਆ?
ਬਿਲਕੁਲ ਬਿਲਕੁਲ ਜੀ। ਹਾਂਜੀ, ਇਹ ਗਰੁੱਪ 'ਚ ਗੱਲ ਚੱਲੀ, ਮੈਂ ਵੀ ਗਰੁੱਪ 'ਚ ਐਡ ਆ ਕਿ ਭਾਈ ਇਕੱਠ ਕਰਿਆ ਘਰੇ ਤੇ ਸਾਨੂੰ ਬੁਲਾਇਆ ਨਹੀਂ, ਸਾਨੂੰ ਨਹੀਂ ਮਨਜ਼ੂਰ ਸਹਿਮਤੀ।
ਹਾਂ ਹਾਂ ਹਾਂਜੀ ਹਾਂ, ਇਹ ਉਹ ਗਰੁੱਪ 'ਤੇ ਇਹ ਇਕੱਠ ਹੋਇਆ ਤਾਂ ਇਹ ਸਿਰਫ ਉਹ ਨਹੀਂ ਦਾ ਹੋਇਆ, ਇਹ ਅਸੀਂ ਆਪਣੇ ਹਾਲੇ ਕੋਈ ਸਹਿਮਤੀ ਵਾਲੀ ਗੱਲ ਨਹੀਂ ਜਾ ਰਹੀ। ਅਸੀਂ ਉਮੀਦਵਾਰ ਜਿਹੜੇ ਬੰਦੇ ਖੜਾਉਣੇ ਤੇ ਅਸੀਂ, ਇਹ ਮੇਰਾ ਬਿੰਦੀ ਖੜਾ, ਇਹਨਾਂ ਦੇ ਪਰਿਵਾਰ ਨੂੰ ਵੀ ਅਸੀਂ ਗੁੰਜਾਇਸ਼ ਕਰੀ ਵੀ ਤੁਸੀਂ ਵੀ ਦਿਓ ਆਪਣਾ ਉਮੀਦਵਾਰ। ਇਹ ਕਹਿੰਦੇ ਵੀ ਨਹੀਂ, ਅਸੀਂ ਇਹ ਕੰਮ 'ਚ ਨਹੀਂ ਆਉਣਾ, ਅਸੀਂ ਬਾਹਰ ਬੈਠ ਕੇ ਸਮਾਜ ਸੇਵਾ ਕਰਨੀ। ਫਿਰ ਇੱਥੇ ਇਕੱਠ ਹੋਇਆ, ਅਸੀਂ ਆਪਣੇ ਉਮੀਦਵਾਰਾਂ ਦਾ ਕਰਿਆ। ਅਚਾਨਕ ਉੱਥੇ ਦੇ ਫੋਨ ਆ ਜਾਂਦਾ ਵੀ ਜਿਹੜਾ ਉਮੀਦਵਾਰ ਦੂਜਾ ਗੁਰਿੰਦਰ ਸਿੰਘ ਦੇ ਉਹ ਭਰ ਰਿਹਾ ਵੀ ਉਹ ਵੀ ਆ ਰਿਹਾ, ਉਹ ਸਹਿਮਤੀ ਜਤਾਉਣ ਆ ਗਿਆ। ਅਚਾਨਕ ਹੋ ਗਿਆ, ਕੋਈ ਸਾਨੂੰ ਟਾਈਮ ਨਹੀਂ ਮਿਲਿਆ ਵੀ ਇਕੱਠ ਕਰਨੇ ਦਾ। ਫਿਰ ਉੱਥੇ ਫੈਸਲਾ ਕਰਿਆ ਵੀ 4 ਤਰੀਕ ਤੋਂ ਬਾਅਦ ਸਾਰੇ ਪਿੰਡ ਨੂੰ ਇਕੱਠ ਕਰਕੇ ਇਹ ਇਹਨਾਂ ਦੇ ਬੰਦਿਆਂ ਦੇ ਸਰੋਪੇ ਪਾ ਦੂੰਗੇ। ਇਹ ਠੀਕ ਉੱਥੇ ਫਤਿਹ ਬੁਲਾਈ ਉਹਨਾਂ ਬੰਦਿਆਂ ਦੇ, ਮੈਂ ਹੁਣ ਨਾਂ ਨੇ ਕਾਹਨੂੰ ਨਾਂ ਲੈਣਾ, ਉਹ ਜਸਵਿੰਦਰ ਸਿੰਘ, ਜਗਦੀਪ ਸਿੰਘ ਸੋਚਾ, ਉਹਨਾਂ ਫੋਨ ਆਇਆ ਵੀ ਸਾਨੂੰ ਇਹਨਾਂ ਪਰ ਠੀਕ ਹੈ, ਤੁਸੀਂ ਆਪਣਾ ਇਹਨਾਂ ਨੂੰ ਇੱਕ ਵਾਰ ਹਾਂ ਸਹਿਮਤੀ ਕਰਕੇ ਇਹਨਾਂ ਦੇ ਸਰੋਪੇ ਪਾ ਕੇ ਫਿਰ ਆਪਾਂ ਇਕੱਠ ਕਿਤੇ ਕਰ ਲਵਾਂਗੇ।
ਹੂੰ। ਸਹਿਮਤੀ ਕਰ ਲਓ, ਕਿਉਂਕਿ ਲੜਾਈ ਦੋ ਧਿਰਾਂ ਦੀ, ਦੋ ਧਿਰਾਂ ਹੀ ਸਹਿਮਤ ਹੋ ਗਈਆਂ ਸੀ
ਦੋਏ ਸਿਰੀਆਂ ਸਹਿਮਤੀਆਂ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਹਾਂ ਠੀਕ ਹੈ, ਸਾਡੀ ਆਉਣ ਦੀ ਲੋੜ ਹੈ। ਮੈਨੂੰ ਕਹਿੰਦੇ, ਮੈਂ ਕਿਹਾ ਕੋਈ ਨਹੀਂ, ਉਹ ਬੰਦੇ ਦੇ ਗੁੱਲਾ ਗੇਰਾ ਨਹੀਂ ਕਰਦਾ, ਕਰਦੇ ਕੌਣ ਮੇਰੇ ਵਾਲੇ ਜਿਹੜੇ ਮੇਰੇ ਘਰ ਆਉਂਦੇ।
ਜਿਹੜੇ
ਉਹ ਬੰਦਿਆਂ ਨੇ ਕਿਹਾ ਵੀ ਮੈਂ ਉਹਨਾਂ ਨੂੰ ਸਾਫ਼ ਜਵਾਬ ਦੇ ਵੀ ਤੁਹਾਨੂੰ ਕੋਈ ਨਹੀਂ ਆਉਣਾ ਨਹੀਂ। ਉਹ ਕਹਿੰਦੇ ਵੀ ਅਸੀਂ ਖੁਸ਼ ਹਾਂ, ਸਾਡਾ ਬੰਦਾ ਆ ਰਹੇ ਨੇ ਇੱਕ ਦੋ, ਮੈਂ ਕਿਹਾ ਭੇਜ ਦਿਓ ਜਿਹੜਾ ਨੂੰ ਤੁਸੀਂ ਖੁਸ਼ ਹੋ ਭੇਜ ਦਿਓ। ਹੈਂ, ਇਹ ਇੱਕ ਮੈਂ ਦੱਸਦਾ ਵੀਰਾਂ ਨੂੰ, ਜਿਹੜੇ ਕਾਗਜ਼ ਭਰਨ ਨੂੰ ਫਿਰਦੇ, ਇਹ 5 ਲੱਖ ਉਹ ਇੱਕ ਗਰਾਊਂਡ ਆ ਹਸਪਤਾਲ, ਬਾਕੀ ਚੋਣ ਹੋਊਗੀ, ਚੋਣ ਵਿੱਚ ਉਹ ਗੱਲ ਨਹੀਂ ਰਹੀ ਕਰਦੀ, ਪਾਰਟੀਬਾਜ਼ੀ ਵੱਧਦੀ ਹੈ।
ਨਹੀਂ ਨਹੀਂ, ਠੀਕ ਹੈ। ਬਿਲਕੁਲ ਬਿਲਕੁਲ
ਮੁੰਡਿਆਂ ਦੇ ਸਾਰਿਆਂ ਦਾ ਪਿਆਰ ਆ ਆਪਸ ਵਿੱਚ, ਸਾਰੇ ਇਕੱਠੇ ਖੇਡਦੇ ਖੇਡਦੇ, ਸਾਰਾ ਪਿੰਡ ਇਕੱਠਾ ਹੀ ਰਹਿਣਾ ਚਾਹੀਦਾ। ਇਹ ਜੀਵਨ ਨੇ ਬਾਰ-ਬਾਰ ਨਹੀਂ ਆਉਣਾ, ਇੱਥੇ ਦੁਸ਼ਮਣੀਆਂ ਵਿੱਚ ਕੁਝ ਨਹੀਂ ਖੱਟਿਆ। ਪਾਕਿਸਤਾਨ ਲੜਾਈ ਕਰਦਾ, ਦੇਖ ਲਓ ਕਿਆ ਹਾਲ ਹੋਊ।
ਬਿਲਕੁਲ, ਕਿਉਂਕਿ ਜੇ ਸਹਿਮਤੀ ਹੁੰਦੀ ਹੈ 5 ਲੱਖ ਦੇ ਨਾਲ ਨਾਲ ਗਰਾਊਂਡ ਆ, ਹਸਪੀਟਲ ਆਊਗਾ, ਸੋ ਪਿੰਡ ਦਾ ਭਲਾ ਹੋਊਗਾ। ਅਸੀਂ ਸਾਰੇ ਚਾਹੁੰਦੇ ਹਾਂ ਕਿ ਚਲੋ ਹੁਣ ਸਹਿਮਤੀ ਹੋਵੇ, ਜੇ ਰਿਜ਼ਰਵ ਸੀਟ ਆ ਉੱਧਰ ਵੀ ਸਹਿਮਤੀ ਹੋਵੇ, ਪਰ ਹੁਣ ਉੱਧਰ ਵੀ ਪੰਜ ਸੱਤ ਕੈਂਡੀਡੇਟ ਫਿਰਦੇ ਆ ਕਿ ਅਸੀਂ ਵੋਟਾਂ 'ਚ ਖੜੀਏ, ਸਹਿਮਤੀ ਨਹੀਂ ਹੋਣ ਦੇਣੀ। ਸੋ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਐਂਡ 'ਚ?
ਮੈਂ ਲੈਣਾ ਚਾਹੁੰਦਾ ਵੀ ਦੇਖੋ ਹੁਣ ਜਦ ਸਾਰਾ ਪਿੰਡ ਆਪਾਂ ਨੂੰ ਤਕਰੀਬਨ ਉਹੀ 4-5, ਉਹ 4-5 ਵੀ ਉਹ ਬੰਦੇ ਜਿਹੜੇ ਉਹਨਾਂ ਦੇ ਨਾਲ ਰਿਲੇਟਡ ਹੈ, ਕੋਈ ਉਹ ਐ ਨਹੀਂ ਹੈ ਵੀ ਹੋਰ ਪਾਸੇ ਤੇ ਹੈ। ਉਹਨਾਂ ਨੂੰ ਅਸੀਂ ਵੀਰਾਂ ਨੂੰ ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਵੀ ਤੁਸੀਂ ਇਹ ਪਾਰਟੀਬਾਜ਼ੀ ਨਾ ਹੋਣ ਦਿਓ, ਵੀ ਫਿਰ ਪਾਰਟੀਬਾਜ਼ੀ ਵੱਧਦੀ ਹੈ, ਵੋਟਾਂ ਪਾਉਂਗੀਆਂ, ਦਾਰੂ ਦਾ ਇੱਕ ਲੰਗਰ ਚੱਲੂਗਾ, ਹੋਰ ਕੁਝ ਨਹੀਂ ਹੋਣਾ ਹੈ, ਬਸ ਹੋਰ ਕੁਝ ਨਹੀਂ ਹੋਣਾ, ਬਣਨਾ ਇੱਕ ਨਾ ਫੇਰ ਵੀ।
ਬਸ ਬਸ, ਬਿਲਕੁਲ। ਸੋ ਏਕਾ ਰੱਖੀਏ ਜੀ।
ਹਾਂ, ਏਕਾ ਰੱਖੀਏ ਵੀ ਇਹ ਨਾਲੇ ਅੱਜ ਤੇ ਜਿੱਦਾਂ ਇਹ ਪੰਚਾਇਤ ਦੀਆਂ ਵੋਟਾਂ ਪੈਣ ਲੱਗੀਆਂ, ਪਹਿਲਾ ਚਾਂਸ ਹੈ ਜਾਂ ਸਰਬਸੰਮਤੀ ਨਹੀਂ ਕਦੇ ਪਹਿਲੀ ਵਾਰ ਹੋਣ ਲੱਗੀ।
ਬਿਲਕੁਲ ਬਿਲਕੁਲ ਜੀ, ਪਹਿਲੀ ਵਾਰ ਹੋਣ ਲੱਗੀ ਸਰ।
ਇਹ ਤੁਸੀਂ ਮਿਸਾਲ ਪਿੰਡ ਦੀ ਬਣਾ ਕੇ ਦਿਖਾਓ ਲੋਕਾਂ ਨੂੰ ਕਹੋ।
ਨਵੀਂ ਨੌਜਵਾਨ ਸਾਰੀ ਪੰਚਾਇਤ ਹੈ, ਵਧੀਆ ਵਿਕਾਸ ਹੋ ਸਕਦਾ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੇ ਨਾਲ ਜੁੜੇ ਹੋਏ ਬੰਦੇ ਆ ਮੈਂ।
ਹਾਂ, ਉਹਦੇ 'ਚ ਡਾਕਟਰ ਗੁਰਿੰਦਰ ਸਿੰਘ ਤਾਂ ਜੀ ਸਭ ਤੋਂ ਪਹਿਲਾਂ 14 ਤੋਂ ਵੀ ਪਹਿਲਾਂ ਇਹ ਜੁੜਿਆ ਵਾ, ਹੋਰ ਤਾਂ ਬਾਕੀ ਬਾਅਦ 'ਚ ਜੁੜੇ ਆ ਜੀ।
ਬਿਲਕੁਲ ਜੀ, ਬਾਕੀ ਯਾਨੀ ਕਿ ਤੁਸੀਂ
ਡਾਕਟਰ ਗੁਰਿੰਦਰ ਸਿੰਘ ਨੂੰ ਇਹ ਸਭ ਤੋਂ ਪਹਿਲਾਂ ਉਹਨਾਂ ਨਾਲ ਜੁੜਿਆ।
ਉਹਨਾਂ ਨਾਲ ਜੁੜੇ। ਬਾਕੀ ਹੁਣ ਜਿੱਦਾਂ ਗੁਰਿੰਦਰ ਜੀ ਪਰ ਸਹਿਮਤੀ ਹੋਈ ਹੈ, ਤੁਸੀਂ ਉਹਨਾਂ ਦੇ ਨਾਲ ਸਹਿਮਤ ਹੈ ਜਾਂ ਨਹੀਂ ਹੈ ਜੀ?
ਨਹੀਂ, ਮੈਂ ਦੱਸਦਾ ਜੀ, ਪਹਿਲਾਂ ਪਹਿਲਾਂ ਐਸੀ ਹੋਈ ਹੈ, ਮੈਂ ਮਨ ਵਿੱਚ ਮੇਰੇ ਬਹੁਤ ਰੋਸ ਆਇਆ।
ਦੁੱਖ ਹੋਇਆ ਕਿ ਹਾਂਜੀ ਹੁੰਦਾ ਹੈ ਕਿਉਂਕਿ।
ਹਾਂ, ਬਹੁਤ ਬਹੁਤ ਰੋਸ ਆ। ਹਾਂ, ਇਹ ਨਹੀਂ ਮੈਂ ਕਹਿੰਦਾ। ਫਿਰ ਉਹ ਸਾਡੇ ਘਰ ਆਏ, ਉਹਨਾਂ ਨੇ ਸਾਡੇ ਨਾਲ ਰਿਕੁਐਸਟ ਕੀਤੀ ਵੀ ਤੁਸੀਂ ਅੰਕਲ ਜੀ ਇਹ ਨਾ ਕਰੋ, ਇਹ ਜੋ ਹੋ ਗਿਆ ਇਹ ਕੋਈ ਨਹੀਂ ਅਚਾਨਕ ਹੋਇਆ, ਇਹ ਤੁਸੀਂ ਹੁਣ ਤੁਸੀਂ ਇੰਨਾ ਨਾ ਗੁੱਸਾ ਕਰੋ, ਮਨ ਮਾ ਰੋਸ ਨਾ ਕਰੋ, ਵੀ ਤੁਸੀਂ ਦੇਖੋ ਅਸੀਂ ਜਿਹੜਾ ਉਹਦਾ ਫਾਦਰ ਸਾਹਿਬ ਉਹ ਪਿੰਡ ਦੇ ਸਾਰੇ ਕੰਮਾਂ 'ਚ ਕੰਮ ਕਰਦਾ, ਉਹਦੇ ਤਾਂ ਪਿੰਡ ਦਾ ਕੋਈ ਦੇਣ ਨਹੀਂ ਦੇ ਸਕਦਾ ਜੀ।
ਬਿਲਕੁਲ ਬਿਲਕੁਲ ਜੀ, ਗਿਆਨੀ ਜੀ।
ਹੈਂ, ਉਹ ਦੁੱਖ ਸੁੱਖ ਵਿੱਚ ਸਭ ਤੋਂ ਪਹਿਲਾਂ ਜਾਂਦਾ ਜੀ। ਹੈਂ, ਰਾਤ ਦੇ 11-11 ਵਜੇ ਲੋਕਾਂ ਦੇ ਘਰਾਂ ਦੇਖ ਕੇ ਆਉਂਦਾ ਵੀ ਤੁਹਾਡਾ ਪਾਣੀ ਆ ਗਿਆ ਕਿ ਨਹੀਂ, 11 ਵਜੇ ਵੀ ਅਗਲੇ ਪਾਣੀ ਚੜਾਉਣੇ ਵਾਸਤੇ ਤਾਂ ਟੈਂਕੀ ਪਰ ਜਾਂਦਾ ਸੀ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਹੈਂ ਵੀ ਉਹਦੇ ਨਾਲ ਤਾਂ ਬਹੁਤ ਰਿਲੇਟਡ ਨੇ।
ਨਹੀਂ ਬਾਕੀ
ਉਹਨੇ ਵੀ ਕਿਹਾ ਮੇਰੇ ਨਾਲ ਮਨ ਮੁਟਾਵ ਹੋਵੇ ਜੀ ਵੀ ਸਰਜੰਗ ਸਿੰਘ ਇਹ ਕੰਮ ਨਾ ਕਰੋ, ਆਪਾਂ ਦੋਵੇਂ ਇਕੱਠੇ ਦੋਵੇਂ ਟਾਈਮ ਅਸੀਂ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਹਾਂ।
ਸੇਵਾ ਕਰਦੇ ਹਾਂ, ਬਿਲਕੁਲ।
ਸੁਖਾ ਸੰਤ ਦੀ
ਸੋ ਤੁਸੀਂ ਐਂਡ 'ਚ ਇਹੀ ਕਹਿੰਦੇ ਹੋ ਕਿ ਸਹਿਮਤੀ ਹੋਵੇ, ਵਧੀਆ ਪਿੰਡ ਦਾ ਵਿਕਾਸ ਹੋਵੇ, ਇਹੀ ਇੱਕ ਆਸ ਹੈ। ਸੋ ਤੁਸੀਂ ਸਾਰੇ ਸਪੋਰਟ ਕਰਿਓ। ਅਸੀਂ ਚਾਹੁੰਦੇ ਹਾਂ ਕਿ ਭਾਈ ਜਿਹਨੇ ਫਾਰਮ ਭਰੇ ਆ, ਭਰਨਾ ਚਾਹੁੰਦਾ ਹੈ ਅਲੱਗ ਤੋਂ, ਉਹ ਨਾ ਭਰੇ, ਪਿੰਡ 'ਚ ਸਹਿਮਤੀ ਹੋਵੇ ਅਤੇ ਪਿੰਡ ਦਾ ਵਿਕਾਸ ਹੋ ਸਕੇ।
ਉਹਨਾਂ ਨੂੰ ਵਾਪਸ ਲੈ ਲਓ।
ਬਹੁਤ ਬਹੁਤ।
ਹਾਂ, ਜੇ ਉਹ ਬੰਦੇ, ਇੱਕ ਗੱਲ ਮੈਂ ਹੋਰ ਕਹਿਣਾ ਚਾਹੀਦਾ ਜੀ, ਅਸੀਂ ਉਹ ਬੰਦਿਆਂ ਦੇ ਘਰ ਵੀ ਆ ਜਾਂਦੇ ਜੇ ਕਿਸੇ ਨੂੰ ਰੋਕ ਮਾਰਤਾ, ਅਸੀਂ ਪੰਜ ਸੱਤ ਆਣ ਕੇ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ।
ਹਾਂਜੀ ਹਾਂਜੀ। ਬਿਲਕੁਲ। ਰਿਕੁਐਸਟ ਕਰ ਲੈਂਦੇ।
ਹਾਂ, ਸਾਨੂੰ ਕੋਈ ਨਹੀਂ ਹੈ ਵੀ ਫਲਾਣੇ ਦੇ ਘਰ ਕਿਉਂ ਗਏ, ਫਲਾਣੇ ਦੇ ਘਰ, ਮੈਂ ਹਰ ਇੱਕ ਦੇ ਘਰ ਜਾਣੇ ਨੂੰ ਤਿਆਰ ਹਾਂ।
ਬਿਲਕੁਲ ਬਿਲਕੁਲ। ਪਿੰਡ ਦੇ ਭਲੇ ਲਈ ਹਰੇਕ ਬੰਦਾ ਸੋਚਦਾ ਕਿ ਮੈਂ ਜਾਵਾਂ, ਝੁਕਾਂ ਕਿ।
ਰਿਕੁਐਸਟ, ਹਾਂਜੀ ਹਾਂ ਤਿਆਰ। ਅਸੀਂ 10 ਬੰਦੇ ਜਾ ਕੇ, ਮੈਂ ਪਿੰਡ ਦਾ ਭਲਾ ਹੋਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਸੋ ਬਹੁਤ ਵਧੀਆ ਤੁਸੀਂ ਕਿਹਾ ਕਿ ਅਸੀਂ ਖੁਦ ਝੁਕ ਲਾਂਗੇ, ਫਿਰ ਜੇ ਸਹਿਮਤੀ ਹੁੰਦੀ ਹੈ ਪਿੰਡ ਦੀ, ਸੋ ਪਿੰਡ ਦੇ ਲਈ ਕੋਈ ਕੋਈ ਖੜਦਾ ਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਨੂੰ ਟਾਈਮ ਦਿੱਤਾ ਆਪਣਾ। ਸੋ ਆਸ ਕਰਦੇ ਹਾਂ ਕਿ ਪਿੰਡ 'ਚ ਸਹਿਮਤੀ ਹੋ ਜੇ। ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ ਗੱਲ ਕਰਕੇ ਅੰਕਲ ਤੁਹਾਡੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ।
Thank you bindisohali.
ਧੰਨਵਾਦ। ਇਹ ਨੇ ਭਾਈ ਡਾਕਟਰ ਗੁਰਿੰਦਰ ਸਿੰਘ, ਜਿਨ੍ਹਾਂ ਦੇ ਉੱਤੇ ਪਿੰਡ 'ਚ ਹੋਈ ਸੀ ਸਹਿਮਤੀ, ਦੋ ਵਾਰ ਇਕੱਠ ਵੀ ਹੋਇਆ ਸੀਗਾ। ਸੋ ਗੁਰਿੰਦਰ ਸਿੰਘ ਨੂੰ ਐਲਾਨਿਆ ਗਿਆ ਸੀਗਾ ਪਿੰਡ ਦਾ ਸਹਿਮਤੀ ਨਾਲ ਸਰਪੰਚ। ਸੋ ਸਹਿਮਤੀ ਸਰਪੰਚ ਬਣਨ ਤੋਂ ਬਾਅਦ ਵਿੱਚ ਬਹੁਤ ਸਾਰੇ ਰੌਲੇ ਪਏ, ਲੋਕਾਂ ਨੇ ਇਤਰਾਜ਼ ਕਰਿਆ, ਕਈਆਂ ਨੇ ਕਿ ਸਾਨੂੰ ਸੱਦਿਆ ਨੀ ਗਾ, ਇਨਵਾਈਟ ਨਹੀਂ ਕੀਤਾ ਇਕੱਠ 'ਚ, ਵੀ ਚੋਰੀ ਚੋਰੀ ਇਕੱਠ ਕਰਿਆ। ਸੋ ਗੁਰਿੰਦਰ ਜੀ ਨਾਲ ਗੱਲ ਕਰਦੇ। ਗੁਰਿੰਦਰ ਜੀ, ਤੁਹਾਨੂੰ ਜਿੱਦਾਂ ਸਰਪੰਚ ਬਣਾਇਆ, ਪਹਿਲਾਂ ਤਾਂ ਨਾ ਪਿੰਡ ਦਾ ਧੰਨਵਾਦ ਸੀਗਾ ਪੂਰਾ, ਪਰ ਹੁਣ ਵਿੱਚ ਵਿੱਚ ਗੱਲਾਂ ਆ ਰਹੀਆਂ ਕਿ ਬਈ ਕੁਛ ਬੰਦੇ ਜਾ ਕੇ ਵੋਟਾਂ ਦੇ ਫਾਰਮ ਭਰ ਆਏ ਸਰਪੰਚੀ ਦੇ। ਫਿਰ ਤੋਂ ਮਤਲਬ ਹੁਣ ਕੀ ਲੱਗਦਾ ਕਿ ਵੋਟਾਂ ਪੈਣਗੀਆਂ, ਸਹਿਮਤੀ ਨਾਲ ਸਰ ਜੂਗਾ?
ਦੇਖਦੇ ਜੀ, ਹਾਲੇ ਤਾਂ ਚੱਲ ਰਿਹਾ ਹੈ। ਸਾਰੇ ਗਰੁੱਪ ਦੇ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਆਪਣੀ ਅਸੀਂ ਚਾਹੁੰਦੇ ਤੇ ਵੀ ਬਿਨਾਂ ਪਾਰਟੀ ਬਾਜੀ ਨੂੰ ਉੱਪਰ ਉੱਠ ਕੇ ਅਸੀਂ ਪਿੰਡ ਦਾ ਵਿਕਾਸ ਕਰ ਸਕੀਏ।
ਬਿਲਕੁਲ।
ਠੀਕ ਹੈ ਜੀ, ਨੌਜਵਾਨ ਏਕਤਾ ਰਹੇ, ਪਿਆਰ ਰਹੇ ਆਪਸ ਵਿੱਚ, ਪਰ ਕੁਛ ਬੰਦੇ ਹੁੰਦੇ ਆ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਵੀ ਸਹਿਮਤੀ ਹੋਵੇ ਆਪਣੀ।
ਹਾਂਜੀ। ਜਿਹੜੇ ਚਾਹੁੰਦੇ ਨਹੀਂ ਵੀ ਸਹਿਮਤੀ ਹੋਵੇ। ਕਿਉਂਕਿ ਜੇ ਸਹਿਮਤੀ ਹੁੰਦੀ ਫਿਰ ਸਾਡੇ ਪਿੰਡ ਨੂੰ ਇੱਕ ਵਧੀਆ ਗਰਾਊਂਡ, ਹਸਪੀਟਲ ਦੇ ਨਾਲ ਨਾਲ 5 ਲੱਖ ਰੁਪਏ ਮਿਲਣਾ ਸੀ, ਜਿਹਦੇ ਨਾਲ ਆਪਣਾ ਵਿਕਾਸ ਹੋ ਸਕਦਾ ਸੀ।
ਹਾਂਜੀ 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 ਹਾਂਜੀ
ਪਰ ਹੁਣ ਸ਼ਾਇਦ ਇਹ ਉਮੀਦ ਟੁੱਟਦੀ ਜਾ ਰਹੀ ਹੈ ਕਿ ਸਹਿਮਤੀ ਹੋ ਨਹੀਂ ਪਾਊਗੀ।
ਹਾਂਜੀ
ਸੋ ਉਹਨਾਂ ਲੋਕਾਂ ਨੂੰ ਤੁਸੀਂ ਕਿਆ ਮੈਸੇਜ ਦੇਣਾ ਚਾਹੁੰਦੇ ਹੋ ਵੀ ਤੁਸੀਂ ਸਹਿਮਤੀ ਨਾਲ ਕਰ ਲੈਂਦੇ ਚਲੋ ਵਧੀਆ ਹੁੰਦਾ?
ਹਾਂਜੀ, ਆਪਸੀ ਭਾਈਚਾਰਾ ਕਾਇਮ ਰਹਿੰਦਾ ਆਪਣਾ।
ਬਿਲਕੁਲ ਬਿਲਕੁਲ ਜੀ, ਇਹ ਬਹੁਤ ਫਰਕ ਪੈਂਦਾ।
ਹਾਂਜੀ
ਪਰ ਚਲੋ ਸ਼ਰਾਰਤੀ ਹੁੰਦੇ ਆ ਕੁਛ ਜਿਹੜੇ ਚੌਧਰ ਦੇ ਨਾ ਕਹਿ ਸਕਦੇ, ਭੁੱਖੇ ਵੀ ਕਹਿ ਸਕਦੇ ਵੀ ਸਾਨੂੰ ਪੁੱਛਿਆ ਨੀਗਾ।
ਹਾਂਜੀ ਹਾਂਜੀ
ਪਰ ਚਲੋ ਖੈਰ ਕੋਈ ਨਹੀਂ, ਬਟ ਸਾਨੂੰ ਬਹੁਤ ਖੁਸ਼ੀ ਹੋਈ ਸੀਗੀ ਕਿ ਤੁਸੀਂ ਸਰਪੰਚ ਲਾਨੇ।
ਹਾਂਜੀ।
ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਐਂਡ 'ਚ?
ਮੈਸੇਜ ਆਹੀ ਹੈ ਵੀ ਪਿਆਰ ਨਾਲ ਆਪਣਾ ਜੇ ਸਹਿਮਤੀ ਹੁੰਦੀ ਹੈ, ਆਪਾਂ ਪਿੰਡ ਦਾ ਵਿਕਾਸ ਰਲ ਮਿਲ ਕੇ ਕਰਾਂਗੇ ਸਭ।
ਬਿਲਕੁਲ ਜੀ, ਬਾਕੀ
ਭਰਾਵਾਂ ਨੂੰ ਬੇਨਤੀ ਹੈ ਵੀ ਇਕੱਠ ਦੁਬਾਰਾ ਕਰਕੇ ਇੱਕ ਵਾਰ ਆਪਾਂ ਸੁਣ ਸਕਦੇ ਸਭ ਦੀ ਗੱਲਬਾਤ ਜੋ ਵੀ ਕਹਿੰਦੇ ਆ, ਠੀਕ ਹੈ ਜੀ।
ਹਾਂ ਬਿਲਕੁਲ ਡਿਸਾਈਡ ਕਰ ਸਕਦੇ ਹਾਂ ਵੀ ਜੇ ਹੁਣ ਵੀ ਸਹਿਮਤੀ ਹੋ ਜੇ ਫਾਰਮ ਵਾਪਸ ਲੈ ਸਕਦੇ ਦੂਜੇ ਬੰਦੇ।
ਹਾਂਜੀ ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਗੱਲ ਕਰਕੇ ਦੇਖਦੇ ਹਾਂ ਇੱਕ ਵਾਰ। ਸੋ ਸਾਡੇ ਚੈਨਲ ਨਾਲ ਤੁਸੀਂ ਬਣੇ ਰਹੋ, ਬਾਕੀ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜਲਦੀ। ਬਹੁਤ ਬਹੁਤ ਧੰਨਵਾਦ ਗੁਰਿੰਦਰ ਜੀ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਮਨੀ ਜੀ, ਵੀ ਕੱਲ ਆਪਾਂ ਨੇ ਗੱਲਬਾਤ ਕੀਤੀ ਸੀ, ਤੁਹਾਡੇ ਨਾਲ ਵੀਡੀਓ ਬਣਾਈ ਸੀ, ਤੁਸੀਂ ਕਹਿੰਦੇ ਸੀ ਵੀ ਸਾਡੀ ਸਹਿਮਤੀ ਨਹੀਂ ਹੋਣੀ, ਵੀ ਸਾਨੂੰ ਪੁੱਛਿਆ ਨਹੀਂ। ਸੋ ਹੁਣ ਪਤਾ ਲੱਗਿਆ ਕਿ ਤੁਸੀਂ ਸਰਪੰਚੀ ਦੇ ਫਾਰਮ ਭਰਿਆ ਹੈ। ਕੀ ਗੱਲ, ਤੁਸੀਂ ਚਾਹੁੰਦੇ ਨਹੀਂ ਵੀ ਪਿੰਡ 'ਚ ਸਰਪੰਚੀ ਹੋ ਸਹਿਮਤੀ ਹੋਵੇ?
ਮੈਂ ਚਾਹੁੰਦਾ ਸੀਗਾ ਬਈ ਪਿੰਡ 'ਚ ਆਪਣੇ ਸਰਬਸੰਮਤੀ ਹੋਵੇ, ਠੀਕ ਹੈ ਨੀ, ਵਧੀਆ ਗੱਲ ਤੀ। ਪਰ ਜਿਹੜੀ ਆਹ ਪਾਰਟੀ ਬਾਜੀ ਦੀ ਕਹਿੰਦੇ ਗੱਲ ਨਹੀਂ ਹੈਗੀ, ਆਹ ਕਿਸੇ ਦੇ ਘਰਾਂ ਜਾ ਕੇ ਸਰੋਪੇ ਪਾਤੇ, ਅਨਾਊਂਸਮੈਂਟ ਕਰਦੇ ਖੇੜੇ ਪਰ ਖੜਕਾ ਪਾਉਂਦੇ, ਅਸੀਂ ਸਾਰੇ ਸਹਿਮਤ ਤੇ। ਇਹਨਾਂ ਨੇ ਕਿਸੇ ਨੇ ਨਹੀਂ ਪੁੱਛਿਆ ਬਾਈ ਵਾਰਡ ਮਾ ਤੁਹਾਡੇ ਮਾਂ ਪੰਚ ਲੱਗਿਆ ਖੜਨਾ, ਸਰਪੰਚ ਲੱਗਿਆ ਖੜਨਾ, ਕਿਸੇ ਨੂੰ ਨਹੀਂ ਪੁੱਛਿਆ ਜੀ। ਇਹ ਕਰਕੇ ਮੈਂ ਫਾਰਮ ਭਰੇ ਕੱਲ, ਸਰਪੰਚੀ ਦੇ ਫਾਰਮ ਭਰਤੇ, ਕੱਲ੍ਹ ਨੂੰ ਫਾਈਲਾਂ ਜਮ੍ਹਾਂ ਹੋਣੀਆਂ।
ਹੁਣ ਯਾਨੀ ਕਿ ਤੁਸੀਂ ਬਿਲਕੁਲ ਓਕੇ, ਤੁਸੀਂ ਯਾਨੀ ਕਿ ਭਰਤੇ।
ਹਾਂਜੀ
ਸੋ ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦੇ ਹੁਣ ਪੱਖ 'ਚ ਨਹੀਂ ਕਿ ਤੁਸੀਂ ਚਾਹੁੰਦੇ ਕਿ ਵੋਟਾਂ ਪੈਣ, ਕਿਉਂਕਿ ਜੇ ਸਹਿਮਤੀ ਹੁੰਦੀ ਹੈ ਆਪਣੇ ਪਿੰਡ ਨੂੰ ਇੱਕ ਸਕੂਲ ਜਾਂ ਆਪਣਾ ਗੌਰਮੈਂਟ ਹਸਪੀਟਲ ਜਾਂ ਗਰਾਊਂਡ ਜਾਂ ਫਿਰ 5 ਲੱਖ ਰੁਪਇਆ ਵੀ ਆਉਣਾ ਸੀ ਨਾਲ।
ਹਾਂਜੀ, ਵੋਟਾਂ ਪਾਉਂਗੇ ਜੀ। ਹਾਂਜੀ, ਆਉਣਾ ਸੀ।
ਸੋ ਉਹ ਹੁਣ ਲੱਗਦਾ ਵੀ ਸ਼ਾਇਦ ਨਹੀਂ ਆ ਪਾਊਗਾ ਨਾ, ਕਿਉਂਕਿ ਸਹਿਮਤੀ ਬਣ ਨਹੀਂ ਰਹੀ।
ਨਹੀਂ, ਪਤਾ ਕਿਆ ਹੈ, ਕਹਿੰਦੇ ਪਾਰਟੀ ਬਾਜੀ, ਪਾਰਟੀ ਬਾਜੀ ਤਾਂ ਮੈਨੂੰ ਪਤਾ ਕਿੱਦਾਂ ਕਹਿੰਦੇ ਪਾਰਟੀ ਬਾਜੀ ਨਹੀਂ ਹੈਗੀ। ਮੇਰੇ ਸਾਹਮਣੇ ਦੀਆਂ ਗੱਲਾਂ ਅੱਖੀ ਦੇਖੀਆਂ, ਜਿਹੜੇ ਪੰਚ ਬਣੇ ਵੇ ਉਹਨੂੰ ਮੈਂ ਕਿਹਾ, ਮੈਂ ਕਿਹਾ ਕੰਮ ਕਰਾ ਦੇ ਤੂੰ ਉੱਥੇ। ਜਦ ਮੈਂ ਪੰਚੀ ਦੇ ਫਾਰਮ ਭਰਨ ਗਿਆ, ਉਹ ਦੂਏ ਬੰਦੇ ਦੀ ਬਾਂਹ ਫੜ ਕੇ ਮੈਡਮ ਪਾ ਲੈ ਗਿਆ ਮੈਨੂੰ, ਮੈਂ ਬਾਹਰ ਖੜਾ, ਮੈਂ ਮਿੰਨਤਾਂ ਕਰਕੇ ਫੇਰ ਗਿਆ। ਉਹ ਮੇਰੀ ਗਾਂ ਦੁਸ਼ਮਣੀ ਦੀ ਕਿਸੇ ਨਾਲ, ਠੀਕ ਨਹੀਂ ਗੱਲ।
ਓਕੇ, ਚਲੋ ਹੁਣ ਦੇਖਦੇ ਹਾਂ।
ਮੈਂ ਇਸੀ ਕਰਕੇ ਫਾਰਮ ਭਰ ਕੇ ਆਇਆ। ਪਾਰਟੀ ਬਾਜੀ ਉਰਾ ਹੁਣ ਵੀ ਇਹ ਸਵਾਲੀ ਮੈਂ ਕਹਿੰਦਾ ਕੋਈ ਕਹੀ ਆ ਪਾਰਟੀ ਬਾਜੀ, ਪਾਰਟੀ ਬਾਜੀ ਜ਼ਿਆਦਾ ਹੋਣਾ ਇਹ ਚੋਣਾਂ 'ਚ, ਠੀਕ ਹੈ।
ਠੀਕ ਹੈ, ਓਕੇ, ਚਲੋ ਅਸੀਂ ਤੁਹਾਡਾ ਵਿਊ ਲਿੱਤਾ, ਸਾਰੇ ਬੰਦੇ ਦਾ ਵਿਊ ਲਿੱਤਾ, ਹੁਣ ਦੇਖਦੇ ਹਾਂ ਅੱਗੇ ਵੀ ਜਾ ਕੇ ਆਉਂਦੇ ਹਾਂ।
ਹਾਂ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੇ ਵਿੱਚ ਨੇ ਕੁਲਵਿੰਦਰ ਸਿੰਘ ਘੱਲੋ ਜੀ, ਪੰਚ ਸਾਹਿਬ ਜੋ ਸਹਿਮਤੀ ਨਾਲ ਚੁਣੇ ਗਏ।
ਸਤਿ ਸ਼੍ਰੀ ਅਕਾਲ ਜੀ।
ਕੁਲਵਿੰਦਰ ਜੀ, ਹੁਣ ਮੈਨੂੰ ਇਹ ਦੱਸੋ ਜੀ, ਤੁਸੀਂ ਸਹਿਮਤੀ ਨਾਲ ਸਰਪੰਚ ਬਣਾਏ ਗਏ ਸਾਨੂੰ ਜੀ, ਸਰਪੰਚ ਸਾਹਿਬ ਨੇ ਗੁਰਿੰਦਰ ਸਿੰਘ ਤੇ ਪੰਚ ਸਾਹਿਬ ਨੇ ਕੁਲਵਿੰਦਰ ਸਿੰਘ, ਮਾਤਾ ਜੀ ਸ਼ਾਇਦ ਤੁਹਾਡੇ ਬਣੇ ਹਨ ਪੰਚ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਕਿੱਦਾਂ ਦੇਖਦੇ ਹੋ ਕਿ ਸਹਿਮਤੀ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ ਹੈ, ਵੋਟਾਂ ਪੈਣੀਆਂ ਚਾਹੀਦੀਆਂ, ਪਿੰਡ ਦਾ ਭਲਾ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ? ਸੋ ਆਪਣਾ ਵਿਊ ਦੱਸੋ ਜ਼ਰੂਰ।
ਇਹ ਜੀ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਬਹੁਤ ਵਧੀਆ ਸਾਡੇ ਪਿੰਡ ਵਿੱਚ ਜੋ ਦੋ ਪਾਰਟੀਆਂ ਬਣੀਆਂ ਹੋਈਆਂ ਤੀਆਂ ਜੀ। ਬਹੁਤ ਵਧੀਆ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੋ ਪਿੰਡ ਦੇ ਵਿੱਚ ਇਹ ਸਹਿਮਤੀ ਦਾ ਮਾਹੌਲ ਬਣਿਆ ਹੈ।
ਇਕੱਠ ਹੋਇਆ।
ਸੋ ਹੌਲੀ ਹੌਲੀ ਪੰਚ ਵੀ ਚੁਣ ਲਏ ਗਏ ਹੈ, ਸਰਪੰਚ ਵੀ ਚੁਣ ਲਿਆ ਗਿਆ ਜੀ। ਸੋ ਪੰਚਾਇਤ ਵਧੀਆ ਆਪਣੀ ਸਹਿਮਤੀ ਦੇ ਨਾਲ ਚੁਣੀ ਗਈ ਹੈ। ਸੋ ਸਾਰਿਆਂ ਨੇ ਭਾਈ ਸਹਿਯੋਗ ਦਿੱਤਾ ਹੈ। ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਦੇ ਹੈ, ਜਿੰਨੇ ਵੀ ਸਾਡੇ ਪਿੰਡ ਦੇ ਨੌਜਵਾਨ ਵੀਰ ਹੈ, ਪਿੰਡ ਦੇ ਬਜ਼ੁਰਗ ਹੈ, ਕਿ ਜਿਹੜੀ ਇਹ ਸਹਿਮਤੀ ਹੋਈ ਹੈ ਵੀ ਸਹਿਮਤੀ ਤੌਰ ਤੇ ਆਪਾਂ ਚੱਲੀਏ, ਤਾਂ ਕਿ ਆਪਾਂ ਪਿੰਡ ਦੇ ਵਿੱਚ ਭਾਈਚਾਰਾ ਕਾਇਮ ਕਰਕੇ ਜੋ ਪਿੰਡ ਦਾ ਵਿਕਾਸ ਵਧੀਆ ਢੰਗ ਤਰੀਕੇ ਨਾਲ ਕਰ ਸਕੇ, ਤਾਂ ਕਿ ਕਿਸੇ ਨੂੰ ਇਹ ਵੀ ਨਾ ਹੋਵੇ ਵੀ ਉਹ ਦੂਜੀ ਪਾਰਟੀ ਦਾ ਸਰਪੰਚ ਹੈ, ਤੀਜੀ ਪਾਰਟੀ ਦਾ ਸਰਪੰਚ ਹੈ ਜੀ।
ਏਕਾ ਰੱਖੀਏ। ਮਤਲਬ ਤੁਸੀਂ ਹੁਣ
ਤਾਂ ਕਿ ਸਾਰਿਆਂ ਦਾ ਹੁਣ ਸਹਿਮਤੀ ਦੇ ਨਾਲ ਕੰਮ ਜਿਹੜਾ ਜੀ ਪੰਚਾਇਤ ਚੁਣੀ ਗਈ ਹੈ, ਸਹਿਮਤੀ ਦੇ ਨਾਲ ਹੀ ਆਪਾਂ ਰਲ ਮਿਲ ਕੇ ਕੰਮ ਪਿੰਡ ਨੂੰ ਅੱਗੇ ਲਈਏ।
ਜਿੱਦਾਂ ਗੁਰਿੰਦਰ ਜੀ ਨੂੰ ਸਰਪੰਚ ਬਣਾਇਆ ਨਾ, ਗੁਰਿੰਦਰ ਜੀ ਸਾਡੇ ਕੋਲ ਹੈ, ਤੁਸੀਂ ਇਹਨਾਂ ਦੇ ਸਪੋਰਟ 'ਚ ਹੋ? ਜੇ ਕੱਲ੍ਹ ਨੂੰ ਤੁਹਾਨੂੰ ਕੋਈ ਉਂਗਲ ਲਾਵੇ ਆ ਕੇ ਕਹੇ ਜੀ ਤੂੰ ਸਰਪੰਚੀ 'ਚ ਖੜ, ਪੰਚੀ ਛੱਡ, ਕੀ ਕਰਨਾ ਪੰਚੀ ਤੇ ਸਰਪੰਚੀ ਕਰ, ਤਾਂ ਤੇਰਾ ਮਨ ਡੋਲ ਸਕਦਾ ਬਾਈ ਕਿ ਨਹੀਂ?
ਬਿੰਦੀ ਵੀਰ, ਅਸੀਂ ਜਿੱਦਣ ਤੇ ਪਹਿਲਾਂ ਤੇ ਇਹ ਤਕਰੀਬਨ ਲੋਕਾਂ ਦੇ ਮਨ ਦੇ ਵਿੱਚ ਤਾਂ ਹੁਣ ਆਇਆ ਵੀ ਪੰਚਾਇਤੀ ਚੋਣਾਂ ਆ ਗਈਆਂ, ਵੀ ਆਪਾਂ ਨੇ ਪੰਚੀ ਸਰਪੰਚੀ ਦਾ ਫਾਰਮ ਭਰਨੇ, ਇਹ ਕਰਨਾ ਉਹ ਕਰਨਾ।
ਹੂੰ।
ਸਾਡੀ ਤਕਰੀਬਨ 6 ਮਹੀਨੇ ਪਹਿਲਾਂ ਹੀ ਗੱਲ ਹੋ ਚੁੱਕੀ ਸੀ ਵੀ ਜੇਕਰ ਅਸੀਂ ਖੜਨਾ ਸੀ ਦੋਨਾਂ ਵਿੱਚ ਤਾਂ ਇੱਕ ਨਾ ਇੱਕ ਖੜੂੰਗਾ ਜੀ।
ਓਕੇ। ਦੋਨਾਂ ਚੋਂ।
ਅਸੀਂ ਇੱਕ ਦਿਨ ਇਕੱਠ ਜਾ ਵੀ ਕਰਿਆ ਤਾਂ ਜੀ, ਲੋਕਾਂ ਨੂੰ ਕਈਆਂ ਨੂੰ ਇਤਰਾਜ਼ ਵੀ ਹੋਇਆ ਉਹਦੇ ਵਿੱਚ, ਪਰ ਅਸੀਂ ਉਦਣ ਵੀ ਇਹੀ ਗੱਲ ਕੀਤੀ ਸੀ ਵੀ ਜੇਕਰ ਅਸੀਂ ਸਰਪੰਚ ਦੀ ਚੋਣ ਲੜਨੀ, ਦੋਨਾਂ ਵਿੱਚ ਤਾਂ ਇੱਕ ਜਣੇ ਲੜੂੰਗਾ ਜੀ।
ਹੂੰ। ਓਕੇ, ਜਾਣੀ ਕਿ ਹੁਣ ਤੁਸੀਂ ਖੁਸ਼ ਹੈ ਕਿ ਸਹਿਮਤੀ ਹੋਈ ਹੈ, ਵਧੀਆ ਪਿੰਡ ਦਾ ਵਿਕਾਸ ਹੋਵੇ ਤੇ ਰਲ ਕੇ ਹਨਾ ਵੀ ਭਾਈਚਾਰਾ ਕਾਇਮ ਰੱਖੀਏ।
ਹਾਂਜੀ ਹਾਂਜੀ। ਸੋ ਅਸੀਂ ਵੀ ਪਿੰਡ ਦੇ ਲੋਕਾਂ ਨੂੰ ਇਹੀ ਗੱਲ ਕਰਦੇ ਕਿ ਅਸੀਂ ਹੁਣ ਜੇਕਰ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਵੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੋ ਅਸੀਂ ਕੈਂਡੀਡੇਟ ਵੀ ਆਮ ਆਦਮੀ ਪਾਰਟੀ ਵੱਲੋਂ ਹੀ ਉਹ ਖੜਨਾ ਚਾਹੁੰਦੇ ਤੇ ਚਲੋ ਹੁਣ ਪਿੰਡ ਨੇ ਬਹੁਤ ਵਧੀਆ ਸਾਨੂੰ ਸਹਿਯੋਗ ਦਿੱਤਾ ਏ, ਸਹਿਮਤੀ ਕੀਤੀ ਹੈ, ਤਾਂ ਕਿ ਭਾਈ ਅਸੀਂ ਵੀ ਹੁਣ ਅੱਗੇ ਆ ਕੇ ਜੋ ਵੀ ਸਾਡੀ ਪੰਚਾਇਤ ਬਣੀ ਹੈ ਵੀ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਪਿੰਡ ਦਾ ਵਿਕਾਸ ਕਰੀਏ, ਪਿੰਡ ਨੂੰ ਇਲਾਕੇ ਦੇ ਵਿੱਚੋਂ ਅੱਗੇ ਵਧੀਆ ਬਣਾ ਕੇ ਆਪਣੇ ਕੰਮ ਜੋ ਅਧੂਰੇ ਪਏ ਨੇ, ਜੋ ਕੰਮ ਅਧੂਰੇ ਪਏ ਨੇ ਉਹਨਾਂ ਨੂੰ ਪੂਰਾ ਕਰ ਸਕੀਏ।
ਸੋ ਹਾਂ, ਸਹਿਮਤੀ। ਠੀਕ ਹੈ ਜੀ। ਵਧੀਆ ਬਣਾਈਏ, ਸ਼ਾਨਦਾਰ ਬਣਾਈਏ, ਦਿਖਾਈਏ ਲੋਕਾਂ ਨੂੰ ਜੋ ਵੀ ਕਰ ਸਕੀਏ ਨਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੇ ਨਾਲ ਜੁੜਨ ਤੇ, ਸਾਡੇ ਚੈਨਲ ਤੇ ਜੁੜਨ ਤੇ।
ਧੰਨਵਾਦ ਜੀ।
ਸੋ ਦੇਖਦੇ ਹਾਂ ਜੀ ਹੁਣ ਕੀ ਰਿਜ਼ਲਟ ਨਿਕਲਦੇ ਸਾਡੇ ਵਿੱਚ ਕਾਂਤੀ ਤੇ ਨਾਲ ਦਵਿੰਦਰ ਜੀ ਨੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ।
ਇਹਨਾਂ ਦਾ ਵੀ ਵਿਊ ਲਓ ਜੀ।
ਹਾਂ, ਵਿਊ ਲੈ ਲੈ ਜੀ ਇਹਨਾਂ ਦੇ ਆ ਗਏ। ਇਹ ਸਹਿਮਤੀ ਦੇ ਪੱਖ 'ਚ ਹੈ, ਇਹ ਸਹਿਮਤੀ ਦੇ ਖਿਲਾਫ ਨਹੀਂ ਹੈ। ਸਹਿਮਤੀ ਚੋਂ ਜੀ ਕਿ ਸਹਿਮਤੀ ਚਾਹੁੰਦੇ ਨਹੀਂ ਤੁਸੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਸਹਿਮਤੀ ਚਾਹੁੰਦੇ ਜੀ।
ਤੁਸੀਂ ਚਾਹੁੰਦੇ ਕਿ ਸਹਿਮਤੀ ਹੋਵੇ ਜੀ?
ਸਹਿਮਤੀ।
ਓਕੇ ਜੀ।
ਸਹਿਮਤੀ ਹੁੰਦੀ ਪਿੰਡ ਦੀ, ਸਹਿਮਤੀ ਹੁੰਦੀ ਸਾਂਝੀ ਜਗ੍ਹਾ, ਸਹਿਮਤੀ ਹੁੰਦੀ ਹੈ ਲੌਸਮੈਂਟ ਕਰਾ ਕੇ ਪਿੰਡ ਦੇ ਮੋਹਤਵਾਰ ਬੰਦਿਆਂ ਦੇ ਬਿਨਾਂ ਜਿਹੜੇ ਹੋਰ ਵੀ ਹੈ ਧਮਾਤੜ ਵਰਗੇ, ਉਹਨਾਂ ਦੀ ਵੀ ਸਲਾਹ ਲੈਣੀ ਚਾਹੀਦੀ ਹੈ।
ਹਾਂ। ਹੂੰ। ਬਿਲਕੁਲ।
ਜਿਹੜੇ ਅੱਜ 20-25 ਜਣੇ ਇਕੱਠ ਕਰਕੇ ਸਰਪੰਚ ਐਲਾਨ ਸਕਦੇ, ਉਹ ਕੱਲ੍ਹ ਨੂੰ ਸਾਨੂੰ ਪੁੱਛ ਲੂੰਗੇ ਬਈ।
ਨਹੀਂ, ਬਿਲਕੁਲ।
ਉਹਨਾਂ ਨੇ ਕੱਲ੍ਹ ਨੂੰ ਯਾਰ ਅੱਜ ਸਾਡੀ ਕੋਈ ਸਲਾਹ ਨਹੀਂ ਲਈ ਹੈਗੀ, ਕੱਲ੍ਹ ਨੂੰ ਕੌਣ ਸਾਤੇ ਸਲਾਹ ਲੈ ਲੂੰਗਾ। ਸਹਿਮਤੀ ਕਿਸੇ ਧਿਰ ਦੀ ਨਹੀਂ ਚਾਹੀਦੀ, ਸਹਿਮਤੀ ਹੋਣਾ ਚੰਗੀ ਗੱਲ ਹੈ, ਪਰ ਸਹਿਮਤੀ ਪਿੰਡ ਦੀ ਚਾਹੀਦੀ ਹੈ, ਪਿੰਡ ਦੀ ਸਾਂਝੀ ਜਗ੍ਹਾ ਚਾਹੀਦੀ। ਜੇ ਕਿਸੇ ਲੀਡਰ ਨੇ ਆਉਣਾ ਹੋਵੇ, ਪੰਜ ਪੰਜ ਲੌਸਮਿੰਟਾਂ ਕਰਕੇ ਲੋਕਾਂ ਦਾ ਇਕੱਠ ਕਰਿਆ ਜਾਂਦਾ ਪਿੰਡਾਂ ਵਿੱਚ, ਬਾਹਰ ਦੇ ਪਿੰਡਾਂ ਦੇ ਬੰਦੇ ਬੁਲਾ ਬੁਲਾ ਕੇ ਕੁਰਸੀਆਂ 'ਤੇ ਬਿਠਾਲੇ ਜਾਂਦੇ ਆ।
ਬਾਹਰ ਦੇ ਪਿੰਡਾਂ ਨੂੰ ਵੀ ਕੁਰਸੀਆਂ ਬਿਠਾਲ ਕੇ ਇਕੱਠ ਦਿਖਾਇਆ ਜਾਂਦਾ ਵੀ ਸਾਡੇ ਪਿੰਡ ਲੀਡਰ ਆਇਆ ਏ।
ਬਿਲਕੁਲ।
ਫੇਰ ਜਦੋਂ ਕੋਈ ਇਹੋ ਜਿਹਾ ਕਾਰਜ ਹੋਣਾ ਹੁੰਦਾ ਏ, 5 ਸਾਲਾਂ ਖਾਤਰ ਸਰਪੰਚ ਨੂੰ ਚੁਣਨਾ ਹੁੰਦਾ, ਸਰਪੰਚ ਪੰਚ ਇਹ ਗੱਲਬਾਤ ਚੁਣਿਆ ਜਾਂਦਾ ਵੀ ਸਾਡੀ ਆਵਾਜ਼ ਬਣੇ ਕੱਲ੍ਹ ਨੂੰ। ਜੇ ਕੋਈ ਗੱਲਬਾਤ ਹੋਵੇ ਸਾਡੇ ਨਾਲ ਧੀਆਂ ਭੈਣਾਂ ਦਾ ਸਾਂਝੀ ਹੋਵੇ ਤੇ ਖੜੇ ਜਾ ਕੇ ਲੋਕਾਂ ਦੀ ਆਵਾਜ਼ ਬਣੇ, ਉਹਨੂੰ ਸਰਪੰਚ ਚੁਣਿਆ ਜਾਂਦਾ ਏ। ਇਹ ਗੱਲਾਂ ਨਾਲ ਥੋੜੀ 20-25 ਜਣਿਆਂ ਨੇ ਇਕੱਠ ਕਰਕੇ ਸਰਪੰਚ ਬਣਾ ਕੇ ਸਾਡੇ ਪਰ ਥੋਪਿਆ ਜਾਵੇ, ਉਹ ਕੋਈ ਗੱਲ ਨਹੀਂ ਹੁੰਦੀ। ਸਾਂਝੀ ਜਗ੍ਹਾ ਹੋਵੇ, ਸਹਿਮਤੀ ਹੋਣਾ ਚੰਗੀ ਗੱਲ ਹੈ।
ਨਹੀਂ, ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕਹੀ, ਆਪਾਂ ਐਗਰੀ ਹਾਂ ਤੁਹਾਡੀ ਗੱਲ ਨਾਲ। ਸੋ ਹੁਣ ਤੁਸੀਂ ਵੀ ਮਤਲਬ ਮੈਂ ਅੱਜ ਸਵੇਰੇ ਮਨੀ ਨੂੰ ਵੀ ਮਿਲਿਆ ਸੀਗਾ ਬੰਗੜ ਨੂੰ, ਉਹ ਕਹਿੰਦਾ ਵੀ ਅਸੀਂ ਤਾਂ ਸਹਿਮਤ ਨਹੀਂ ਗੇ। ਮੇਰੇ ਕੋਲ ਇਹਦੇ 'ਚ ਬਲੌਗ 'ਚ ਪਾਇਆ ਹੋਇਆ, ਆਪਾਂ ਜ਼ਰੂਰ ਸ਼ੇਅਰ ਕਰਾਂਗੇ ਲੋਕਾਂ ਨਾਲ। ਸੋ ਬਾਕੀ ਉਹਦੇ ਵਿਚਾਰ ਕਰਾਂਗੇ। ਬਾਕੀ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ, ਇਹਨੂੰ ਆਪਾਂ ਜਲਦੀ ਸ਼ੇਅਰ ਕਰਾਂਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸੋਹਣੀ ਲਾਣੇਦਾਰ ਜੀ।